ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, ਛੋਟਾ ਜਿਹਾ ਸਵਾਲ ਹੈ ਵੀ ਭਾਜਪਾ ਪ੍ਰਧਾਨ ਸੁਨੀਲ ਜਾਖੜ ਕਿਸੇ ਗੱਲ ਤੋਂ ਨਾਰਾਜ਼ ਹੈ, ਕਿਤੇ ਇਸ ਗੱਲ ਦੀ ਨਾਰਾਜ਼ਗੀ ਤੇ ਨਹੀਂ ਵੀ ਬਰਾਬਰ ਕੁਰਸੀ ਦੇ ਉੱਤੇ ਅਸ਼ਵਨੀ ਸ਼ਰਮਾ ਜਿਹੜੇ ਪਠਾਨਕੋਟ ਤੋਂ ਵਿਧਾਇਕ ਹੈ ਉਹ ਆ ਕੇ ਬੈਠ ਗਏ ਆ? ਤੁਹਾਤੋਂ ਇਹ ਵੀ ਸਮਝਦੇ ਆ। ਦੂਜਾ ਸਵਾਲ ਡੱਲਾ ਸਾਹਿਬ ਇਹ ਹੈ ਵੀ ਭਗਵੰਤ ਮਾਨ ਜਿਹੜੀ ਕਾਰਵਾਈ ਕਰ ਰਹੇ ਆ ਮਜੀਠੀਆ ਦੇ ਖਿਲਾਫ ਤੇ ਦੂਸਰੇ ਪਾਸੇ ਵਿਧਾਨ ਸਭਾ ਦਾ ਭਾਸ਼ਣ, ਵਿਰੋਧ ਬਹੁਤ ਹੋ ਰਿਹਾ। ਇਹ ਦੋ ਸਵਾਲ ਆਪਸ ਦੇ ਵਿੱਚ ਕਨੈਕਟਡ ਹੈ, ਇਹ ਵੀ ਤੁਹਾਤੋਂ ਸਮਝਦੇ ਆ। ਪਰ ਸਭ ਤੋਂ ਪਹਿਲਾਂ ਗੱਲ ਇਹੀ ਹੈ ਵੀ ਸੁਨੀਲ ਜਾਖੜ ਕਿਸੇ ਗੱਲ ਤੋਂ ਨਾਰਾਜ਼ ਹੈ। ਹਾਲਾਂਕਿ ਅਸਤੀਫਾ ਉਹਨਾਂ ਨੇ ਵੀਹ ਸੌ ਚੌਵੀ ਦੀਆਂ ਚੋਣਾਂ ਜਦੋਂ ਭਾਜਪਾ ਹਾਰੀ ਆ ਪੇਸ਼ ਕਰਤਾ ਸੀਗਾ, ਪਰ ਹੁਣ ਫਿਰ ਥੋੜਾ ਜਿਹਾ ਜਿਹੜਾ ਨਾਰਾਜ਼ਗੀ ਕਿਉਂ ਝਲਕਦੀ ਹੈ ਜੀ?
ਦੇਖੋ, ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਬੜਾ ਦਿਲਚਸਪ ਜਿਹਾ ਘਟਨਾਕ੍ਰਮ ਵਾਪਰਿਆ। ਮੈਂ ਬੋਲ ਕੇ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿਉਂਕਿ ਮੇਰੇ ਕੋਲੇ ਤਸਵੀਰਾਂ ਨਹੀਂ। ਕਹਿੰਦੇ ਅੱਜ ਅਸ਼ਵਨੀ ਸ਼ਰਮਾ ਜੀ ਨੇ ਆਪਣਾ ਕਾਰਜਭਾਰ ਸਾਂਭਣਾ ਸੀ, ਸਾਂਭ ਲਿਆ, ਹੁਣ ਤੱਕ ਸਾਂਭ ਚੁੱਕੇ ਨੇ। ਬਹੁਤ ਵੱਡਾ ਇਕੱਠ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ 'ਚ ਹੋਇਆ, ਪੂਰੇ ਪੰਜਾਬ ਤੋਂ ਜਿਹੜੇ ਸੰਗਠਨ ਨਾਲ ਜੁੜੇ ਹੋਏ ਲੋਕ ਨੇ ਉਹ ਪਹੁੰਚੇ। ਕਹਿੰਦੇ ਕਿ ਸੁਨੀਲ ਜਾਖੜ ਹੋਣਾ ਦੀ ਕੁਰਸੀ ਲੱਗੀ ਹੋਈ ਸੀ ਤੇ ਨਾਲ ਜਿਹੜੇ ਸੀਨੀਅਰ ਲੀਡਰ ਸੀ ਇੱਕ ਦੋ, ਅਵਿਨਾਸ਼ ਰਾਏ ਖੰਨਾ ਜੀ ਸੀ, ਅਨਿਲ ਸਰੀਨ ਸੀ ਜਨਰਲ ਸਕੱਤਰ ਨੇ। ਅਵਿਨਾਸ਼ ਰਾਏ ਖੰਨਾ ਜੀ ਸਭ ਤੋਂ ਸੀਨੀਅਰ ਮੋਸਟ ਲੀਡਰਾਂ ਚੋਂ ਇੱਕ ਨੇ ਪੰਜਾਬ ਭਾਜਪਾ ਦੇ, ਕੌਮੀ ਪੱਧਰ ਦੇ ਲੀਡਰ ਨੇ, ਵਾਈਸ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ, ਸਾਰੇ ਅਹੁਦਿਆਂ ਤੇ ਜ਼ਿੰਮੇਵਾਰੀ ਸਾਂਭਦੇ ਨੇ। ਕਹਿੰਦੇ ਸੁਨੀਲ ਜਾਖੜ ਦੇ ਨਾਲ ਜਦੋਂ ਜਦੋਂ welcome ਕਰਨਾ ਸੀ ਅਸ਼ਵਨੀ ਸ਼ਰਮਾ ਦਾ, ਤੇ ਸੁਨੀਲ ਜਾਖੜ ਦੇ ਨਾਲ ਇੱਕ ਛੋਟੀ ਕੁਰਸੀ ਜਿਹੜੀ ਜਿਹਨੂੰ ਕਹਿੰਦੇ ਨੇ ਇੱਕ ਮਾਸਟਰ ਕੁਰਸੀ ਹੁੰਦੀ ਹੈ, ਕੋਈ ਮੀਟਿੰਗ ਹਾਲ ਹੋਵੇ ਜਾਂ ਦਫ਼ਤਰ ਹੋਵੇ ਜਾਂ ਕੈਬਿਨ ਹੋਵੇ, ਇੱਕ ਮਾਸਟਰ ਕੁਰਸੀ ਹੁੰਦੀ ਹੈ ਜਿਹਦੇ ਤੇ ਉਸ ਉਸ ਦਫ਼ਤਰ ਦਾ ਜਾਂ ਉਸ ਪ੍ਰੋਗਰਾਮ ਦਾ ਮੁਖੀ ਬੈਠਦਾ। ਬਤੌਰ ਪ੍ਰਧਾਨ ਸੁਨੀਲ ਜਾਖੜ ਦੀ ਕੁਰਸੀ ਵੱਡੀ ਲੱਗੀ ਹੋਈ ਸੀ ਤੇ ਨਾਲ ਜਿਹੜੀਆਂ ਸਧਾਰਨ ਕੁਰਸੀਆਂ ਹੁੰਦੀਆਂ ਥੋੜੀ ਜਿਹੀ ਘੱਟ ਉਚਾਈ ਦੀਆਂ, ਇੱਕ ਕੁਰਸੀ ਉਹ ਲਵਾਤੀ ਅਵਿਨਾਸ਼ ਜੀ ਨੇ ਔਰ ਹੋਰ ਸੀਨੀਅਰ ਲੀਡਰਾਂ ਨੇ। ਅਨਿਲ ਸਰੀਨ ਜੀ ਨੇ ਹੱਥ ਨਾਲ ਕੁਰਸੀ ਖਿਸਕਾ ਕੇ ਉਹ ਜਾਖੜ ਸਾਹਿਬ ਦੀ ਕੁਰਸੀ ਦੇ ਨਾਲ ਲਾਤੀ। ਉਦੋਂ ਤੱਕ ਜਾਖੜ ਸਾਹਿਬ ਖੜੇ ਹੋਏ ਸੀ, ਸਾਰੇ ਲੋਕ ਹੀ ਲਗਭਗ ਖੜੇ ਸੀ, ਮਨੋਰੰਜਨ ਕਾਲੀਆ ਸੀ ਜਿਹੜੇ ਇੱਕ ਕੁਰਸੀ ਤੇ ਸਾਈਡ ਤੇ ਬੈਠੇ ਸੀ। ਜਿਵੇਂ ਆਪਾਂ ਕਿਸੇ ਮੀਟਿੰਗ 'ਚ ਜਾਂ welcome ਲਈ ਕਿਸੇ ਦੇ ਇੰਤਜ਼ਾਰ ਕਰਦੇ ਆ ਨਾ, ਵੀ ਅਸ਼ਵਨੀ ਸ਼ਰਮਾ ਤਾਂ ਸੀਗੇ ਮੁੱਖ ਮਹਿਮਾਨ ਹੀ ਸੀਗੇ, ਅਸ਼ਵਨੀ ਸ਼ਰਮਾ ਮੁੱਖ ਮਹਿਮਾਨ ਵੀ, ਉਹ ਐਕਟਿੰਗ ਪ੍ਰਧਾਨ ਬਣਾਏ ਨੇ ਪੰਜਾਬ ਭਾਜਪਾ ਨੇ ਤੇ ਉਹਨਾਂ ਨੇ ਅੱਜ ਅਹੁਦਾ ਸੰਭਾਲਣਾ ਸੀ, ਕਾਰਜਭਾਰ ਸੰਭਾਲਣਾ ਸੀ। ਉਂਝ ਵੀ ਜਦੋਂ ਕਿਸੇ ਪਾਰਟੀ ਦੇ ਵਿੱਚ ਕੋਈ ਇੱਕ ਵਿਅਕਤੀ ਪ੍ਰਧਾਨ ਹੈ ਤੇ ਉਹਦੇ ਨਾਲ ਕੋਈ ਵਿਅਕਤੀ ਕਾਰਜਕਾਰੀ ਪ੍ਰਧਾਨ ਹੈ, ਤੇ ਅਗਰ ਕੋਈ ਵੱਡੀਆਂ ਮੀਟਿੰਗਾਂ ਨੇ ਤੇ ਦੋਨੇ ਇਕੱਠੇ ਬਹਿ ਜਾਣ ਤੇ ਇਹਦੇ 'ਚ ਕੋਈ ਹਰਜ ਨਹੀਂ। ਪ੍ਰਧਾਨ ਔਰ ਕਾਰਜਕਾਰੀ ਪ੍ਰਧਾਨ ਦੋਨਾਂ ਨਾਲ ਹੀ ਪ੍ਰਧਾਨ ਲੱਗਦਾ ਹੈ, ਇੱਕ ਨਾਲ ਕਾਰਜਕਾਰੀ ਹੈ, ਇੱਕ ਦੇ ਨਾਲ ਇਕੱਲਾ ਪ੍ਰਧਾਨ ਲੱਗਦਾ। ਹੁਣ ਜਦੋਂ ਉਹ ਛੋਟੀ ਕੁਰਸੀ ਨਾਲ ਲੱਗੀ ਜਾਖੜ ਸਾਹਿਬ ਦੇ, ਤੇ ਜਾਖੜ ਸਾਹਿਬ ਉੱਠ ਗਏ, ਕਹਿੰਦੇ ਚਲੋ ਮੈਂ ਸਾਹਮਣੇ ਹੀ ਬਹਿ ਜਾਂਦਾ ਟੇਬਲ ਦੇ ਦੂਜੇ ਪਾਸੇ, ਤੇ ਜਾਖੜ ਸਾਹਿਬ ਸਾਹਮਣੇ ਜਾ ਕੇ ਬਹਿ ਗਏ। ਵੱਡੇ ਲੀਡਰਾਂ ਨੇ ਜਾਖੜ ਸਾਹਿਬ ਨੂੰ ਬੇਨਤੀ ਕੀਤੀ ਵੀ ਨਹੀਂ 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 ਜਾਖੜ ਸਾਹਿਬ, ਤੁਹਾਡੀ ਕੁਰਸੀ ਹੈ ਪ੍ਰਧਾਨ ਵਾਲੀ, ਤੁਸੀਂ ਆਪਣੀ ਕੁਰਸੀ ਤੇ ਬੈਠੋ। ਇੱਕ ਦੋ ਸਵਾਲ ਜਾਖੜ ਸਾਹਿਬ ਨੇ ਕੀਤੇ, ਕਹਿੰਦੇ ਪ੍ਰੋਟੋਕਾਲ ਕੀ ਹੈ, ਪ੍ਰਧਾਨ ਕੌਣ ਹੈ? ਅਵਿਨਾਸ਼ ਜੀ, ਅਨਿਲ ਸਰੀਨ ਜੀ ਬੋਲੇ, ਬੜੇ ਸੀਨੀਅਰ ਲੀਡਰ ਨੇ ਸਾਰੇ ਬੀਜੇਪੀ ਦੇ। ਮੈਂ ਇਹਨਾਂ ਨੂੰ ਉਦੋਂ ਤੋਂ ਦੇਖਦਾ, ਅਨਿਲ ਸਰੀਨ ਹੋਣੀ ਜਦੋਂ ਕਾਲਜ ਪੱਧਰ ਦੀ ਬੀਜੇਪੀ ਦੀ ਸਿਆਸਤ ਸੀ ਜਾਂ ਕਾਲਾ ਦੌਰ ਸੀ, ਉਦੋਂ ਵੀ ਅਨਿਲ ਸਰੀਨ ਵਰਗੇ ਲੀਡਰ ਬੀਜੇਪੀ 'ਚ ਮੂਹਰਲੀ ਕਤਾਰ 'ਚ ਮਿਹਨਤ ਕਰਦੇ ਸੀ।
ਹੂੰ
ਹੌਲੀ ਹੌਲੀ ਉਹ ਹੁਣ ਜਨਰਲ ਸਕੱਤਰ ਬਣੇ। ਉਹਨਾਂ ਨੇ ਵੀ ਬੇਨਤੀ ਕੀਤੀ ਵੀ ਨਹੀਂ ਨਹੀਂ ਜਾਖੜ ਸਾਹਿਬ, ਤੁਹਾਡੀ ਕੁਰਸੀ ਹੈ, ਤੁਸੀਂ ਆ ਕੇ ਬੈਠੋ। ਸੋ ਮੈਨੂੰ ਇਹ ਲੱਗਦਾ ਕਿ ਜਾਖੜ ਸਾਹਿਬ ਅਸਲ 'ਚ ਕਸੂਰ ਜਾਖੜ ਸਾਹਿਬ ਦਾ ਨਹੀਂ, ਕਿਉਂਕਿ ਜਾਖੜ ਸਾਹਿਬ ਆਏ ਨੇ ਕਾਂਗਰਸ 'ਚ। ਕਾਂਗਰਸ 'ਚ ਇਸ ਤਰੀਕੇ ਦੀ ਗੱਲ ਮਹਿਸੂਸ ਕੀਤੀ ਜਾਂਦੀ ਹੈ ਕਿ ਅਗਰ ਪ੍ਰਧਾਨ ਦੇ ਨਾਲ ਵਰਕਿੰਗ ਪ੍ਰਧਾਨ ਲਾਤਾ ਤੇ ਪ੍ਰਧਾਨ ਛੋਟਾ ਕਰਤਾ, ਇਹ ਕਾਂਗਰਸ 'ਚ ਮੰਨਿਆ ਜਾਂਦਾ ਹੈ। ਹਾਲਾਂਕਿ ਨਵਜੋਤ ਸਿੱਧੂ ਨੇ ਚਾਰ ਐਕਟਿੰਗ ਪ੍ਰਧਾਨ ਨਾਲ ਰੱਖੇ ਸੀ, ਤਿੰਨ ਚਾਰ ਐਕਟਿੰਗ ਪ੍ਰਧਾਨ, ਪਰ ਬਾਕੀ ਅਪਵਾਦ ਰਿਹਾ। ਹੁਣ ਤੁਸੀਂ ਦੇਖੋ ਭਾਰਤ ਭੂਸ਼ਣ ਆਸ਼ੂ ਤੇ ਰਾਜਾ ਵੜਿੰਗ 'ਚ ਨਹੀਂ ਬਣਦੀ, ਕਿਉਂਕਿ ਭਾਰਤ ਭੂਸ਼ਣ ਆਸ਼ੂ ਵਰਕਿੰਗ ਪ੍ਰਧਾਨ ਸੀ ਤੇ ਰਾਜਾ ਪ੍ਰਧਾਨ ਸੀ, ਰਾਜਾ ਵੜਿੰਗ। ਹੁਣ ਤਾਂ ਆਸ਼ੂ ਨੇ ਅਸਤੀਫਾ ਦਿੱਤਾ। ਸੋ ਜਾਖੜ ਸਾਹਿਬ ਕਿਤੇ ਨਾ ਕਿਤੇ ਅਗਰ ਵੱਡਾ ਦਿਲ ਦਿਖਾਉਂਦੇ, ਬਲਕਿ ਜਾਖੜ ਸਾਹਿਬ ਨੂੰ ਹੀ ਕਹਿਣਾ ਚਾਹੀਦਾ ਸੀ ਵੀ ਵਰਕਿੰਗ ਪ੍ਰਧਾਨ ਆ ਰਹੇ ਨੇ, ਵੀ ਮੇਰੇ ਨਾਲ ਕੁਰਸੀ ਲਾਓ ਜੀ ਵਰਕਿੰਗ ਪ੍ਰਧਾਨ ਦੀ, ਵਰਕਿੰਗ ਪ੍ਰਧਾਨ ਮੇਰੇ ਨਾਲ ਬੈਠਣਗੇ, ਅਸੀਂ ਮਿਲ ਕੇ ਪਾਰਟੀ ਨੂੰ ਅੱਗੇ ਵਧਾਵਾਂਗੇ।
ਹੂੰ
ਸੋ ਜਾਖੜ ਸਾਹਿਬ ਜਿਹੜਾ ਸੁਨੇਹਾ ਜਾਣੇ ਅਣਜਾਣੇ ਚ ਦੇ ਗਏ, ਉਹ ਇਹ ਸੁਨੇਹਾ ਦੇ ਗਏ ਵੀ ਉਹ ਕਿਤੇ ਨਾ ਕਿਤੇ ਦਿਲੋਂ ਬਹੁਤੇ ਖੁਸ਼ ਨਹੀਂ। ਸੰਦੀਪ ਜੀ, ਜਦੋਂ ਤੁਸੀਂ ਕਿਸੇ ਕਿਸੇ ਦੀ ਨਿਯੁਕਤੀ ਤੇ ਦਿਲੋਂ ਖੁਸ਼ ਹੁੰਦੇ ਹੋ ਨਾ, ਤੇ ਤੁਸੀਂ ਤੁਹਾਡੇ ਚਿਹਰੇ ਤੇ ਖੁਸ਼ੀ ਦਿਖਦੀ, ਬਾਗੋ ਬਾਗ ਹੁੰਦੇ ਹੋ ਤੁਸੀਂ।
ਹੂੰ ਬਿਲਕੁਲ।
ਫੇਰ ਤੁਸੀਂ ਇੱਕ ਗੱਲ ਦਾ ਗੁੱਸਾ ਨਹੀਂ ਕਰਦੇ ਵੀ ਕੋਈ ਨਹੀਂ ਉਹਨਾਂ ਨੂੰ ਬਿਠਾ ਲਓ। ਸੋ ਇਹ ਸੁਨੀਲ ਜਾਖੜ ਦੇਖੋ, ਕੱਦ ਤਾਂ ਵੱਡਾ ਸੁਨੀਲ ਜਾਖੜ ਦਾ ਬਹੁਤ ਜ਼ਿਆਦਾ, ਤਜਰਬਾ ਵੀ ਬਹੁਤ ਵੱਡਾ ਸੁਨੀਲ ਜਾਖੜ ਦਾ, ਔਰ ਇੰਚੀ ਟੇਪ ਵਾਲੀ ਉਚਾਈ ਵੀ ਸੁਨੀਲ ਜਾਖੜ ਸਾਹਿਬ ਦੀ ਬਹੁਤ ਹੈ, ਮੇਰੇ ਖਿਆਲ ਛੇ ਫੁੱਟ ਦੇ ਨੇੜੇ ਹੋਣੇ ਸੁਨੀਲ ਜਾਖੜ ਸਾਹਿਬ। ਸੋ ਜਿਵੇਂ ਨਵਜੋਤ ਸਿੱਧੂ ਵੀ ਛੇ ਫੁੱਟ ਤੇ ਮੇਰੇ ਖਿਆਲ ਤਿੰਨ ਚਾਰ ਇੰਚ ਦਾ, ਇੰਚੀ ਟੇਪ ਵਾਲੀ ਉਚਾਈ ਨਵਜੋਤ ਸਿੱਧੂ ਦੀ ਵੀ ਬਹੁਤ ਹੈ। ਸੋ ਗੱਲ ਇਹ ਹੈ ਕਿ ਸੰਕੇਤ ਨੇ ਜਿਹੜੇ ਸਿਆਸਤ 'ਚ, ਉਹਨਾਂ ਦੀ ਬਹੁਤ ਵੱਡੀ ਅਹਿਮੀਅਤ ਹੈ। ਹੁਣ ਸੰਕੇਤ ਇਹ ਹੈ ਕਿ ਅਗਰ ਜਾਖੜ ਸਾਹਿਬ ਕਿਤੇ ਮਨ ਹੀ ਮਨ 'ਚ ਨਾਰਾਜ਼ ਹੈ ਤੇ ਫਿਰ ਬੀਜੇਪੀ 'ਚ ਆਉਣ ਵਾਲੇ ਦਿਨਾਂ 'ਚ ਤਸਵੀਰ ਕਿਸ ਤਰ੍ਹਾਂ ਦੀ ਬਣਦੀ ਹੈ। ਪਰ ਅਸ਼ਵਨੀ ਸ਼ਰਮਾ ਨੂੰ ਮੈਂ ਉਦੋਂ ਦਾ ਜਾਣਦਾ ਜਦੋਂ ਅਸ਼ਵਨੀ ਸ਼ਰਮਾ ਜਨਰਲ ਸਕੱਤਰ ਬਣੇ ਪਹਿਲੀ ਵਾਰੀ, ਮੇਰੇ ਖਿਆਲ ਦੋ ਹਜ਼ਾਰ ਸੱਤ 'ਚ ਜਨਰਲ ਸਕੱਤਰ ਬਣ ਗਏ ਸੀ ਅਸ਼ਵਨੀ ਸ਼ਰਮਾ, ਤੇ ਬਾਰਾਂ 'ਚ ਐਮਐਲਏ ਬਣ ਗਏ, ਉਸ ਉਦੋਂ ਪ੍ਰਧਾਨ ਬਣ ਗਏ ਉਹ।
ਪਹਿਲਾਂ ਵੀ ਪ੍ਰਧਾਨ ਬਣ ਗਏ, ਤੀਜੀ ਵਾਰੀ ਵਰਕਿੰਗ ਪ੍ਰਧਾਨ ਬਣੇ ਨੇ। ਇੱਕ ਤਰੀਕੇ ਨਾਲ ਵਰਕਿੰਗ ਪ੍ਰਧਾਨ ਵੀ ਪ੍ਰਧਾਨ ਹੀ ਹੁੰਦਾ ਬੀਜੇਪੀ 'ਚ, ਜਿਸ ਤਰ੍ਹਾਂ ਦਾ ਪ੍ਰੋਟੋਕਾਲ ਹੈ। ਹੁਣ ਆਉਂਦੇ ਦਿਨਾਂ 'ਚ ਅਸ਼ਵਨੀ ਸ਼ਰਮਾ ਬੀਜੇਪੀ ਨੂੰ ਤਿੰਨ ਨੰਬਰ ਤੋਂ ਦੋ ਨੰਬਰ ਤੇ ਲੈ ਕੇ ਜਾਣ, ਇਹ ਟੀਚਾ ਉਹਨਾਂ ਕੋਲੇ, ਤੇ ਫਿਰ ਬੀਜੇਪੀ ਇੱਕ ਨੰਬਰ ਤੇ ਆਵੇ। ਹਾਲਾਂਕਿ ਹਾਲ ਦੀ ਘੜੀ ਬੀਜੇਪੀ ਇੱਕ ਨੰਬਰ ਤੇ punjab 'ਚ ਆਉਂਦੀ ਦਿਖਦੀ ਨਹੀਂ, ਲੋਕ ਸਭਾ 'ਚ ਬੀਜੇਪੀ ਤਿੰਨ ਨੰਬਰ ਦੀ ਪਾਰਟੀ ਹੈ, ਪਰ ਦੋ ਨੰਬਰ ਦੀ ਲੜਾਈ 'ਚ ਹੁਣ ਬੀਜੇਪੀ ਪੈਣਾ ਚਾਹੁੰਦੀ ਹੈ ਕਾਂਗਰਸ ਨਾਲ ਵੀ ਅਸੀਂ ਕਾਂਗਰਸ ਤੋਂ ਵੱਡੇ ਹਾਂ, ਅਸੀਂ ਆਪ ਨਾਲ ਸਤਾਈ ਦੀ ਲੜਾਈ ਲੜਨੀ ਹੈ। ਬੀਜੇਪੀ ਦੀ ਕੋਸ਼ਿਸ਼ ਇਹ ਹੋਣੀ ਹੈ। ਜਦਕਿ ਜੇ ਮੈਂ ਅੱਜ ਦੀ ਘੜੀ ਗੱਲ ਕਰਾਂ ਤੇ ਅੱਜ ਦੀ ਘੜੀ 'ਚ ਪੰਜ ਮੈਂਬਰੀ ਦੀ ਭਰਤੀ ਦੀ ਲੀਡਰਸ਼ਿਪ ਨੇ ਆਪ ਨਾਲ ਮੁਕਾਬਲਾ ਕਰਨਾ, ਜੋ ਅੱਜ ਦੀ ਸਥਿਤੀ ਹੈ, ਜੋ ਮੈਨੂੰ ਨਜ਼ਰ ਆਉਂਦਾ। ਸੰਦੀਪ ਜੀ।
ਡੱਲਾ ਸਾਹਿਬ, ਤੁਸੀਂ ਗੱਲ ਕੀਤੀ ਵੀ ਕੀ ਤਸਵੀਰ ਭਾਜਪਾ ਦੀ ਬਣੇਗੀ, ਮੈਂ ਕਹਿੰਦਾ ਵੀਹ ਸੌ ਸਤਾਈ ਦੀ ਤਸਵੀਰ ਕੀ ਬਣੇਗੀ ਜੇ ਇਦਾਂ ਦੀ ਗੁੱਟਬੰਦੀ ਇੱਥੇ ਵੀ ਹੋ ਗਈ ਕਾਂਗਰਸ ਦੇ ਵਿੱਚ, ਸਾਰਿਆਂ ਨੂੰ ਹੀ ਪਤਾ, ਤੇ ਇਹ ਫਿਰ ਕੋਈ ਵੀਹ ਸੌ ਸਤਾਈ ਦੀ ਵੀ ਤਸਵੀਰ ਕੋਈ ਬਹੁਤੀ ਸਾਫ਼ ਨਹੀਂ ਬਣਦੀ, ਉਹ ਵੀ ਧੁੰਦਲੀ ਜਿਹੀ ਦਿਖਾਈ ਦਿੰਦੀ ਹੈ।
ਨਹੀਂ ਦੇਖੋ, ਇੱਕ ਪਾਸੇ ਤਾਂ ਤਸਵੀਰ ਵੀਹ ਸੌ ਸਤਾਈ ਦੀ ਬਣ ਗਈ ਕਿ ਭਗਵੰਤ ਮਾਨ ਦੇ ਨਾਲ ਹੀ ਮੁਕਾਬਲਾ ਹੋਣਾ ਹੈ। ਭਗਵੰਤ ਮਾਨ ਤੋਂ ਬਿਨਾਂ ਆਮ ਆਦਮੀ ਪਾਰਟੀ ਕੋਲੇ ਵੀ ਕੋਈ ਮੁੱਖ ਮੰਤਰੀ ਦਾ ਚਿਹਰਾ ਨਹੀਂ ਹੈ, ਔਰ ਭਗਵੰਤ ਮਾਨ ਦੀ ਪ੍ਰਸਿੱਧੀ ਉਸੇ ਤਰ੍ਹਾਂ ਬਰਕਰਾਰ ਹੈ। ਜਿਵੇਂ ਕਈ ਵਾਰੀ ਹੁੰਦਾ ਨਾ ਸੰਦੀਪ ਜੀ, ਬਰਸਾਤਾਂ ਦੇ ਦਿਨਾਂ ਦੇ ਵਿੱਚ ਜਿਹੜੀਆਂ ਖੁੱਲੀਆਂ ਛੱਤਾਂ ਵਾਲੀਆਂ ਕਾਰਾਂ ਜਾਂ ਜੀਪਾਂ ਹੁੰਦੀਆਂ, ਲੋਕ ਥੋੜਾ ਘੱਟ ਚਲਾਉਂਦੇ ਆ, ਤੇ ਭਗਵੰਤ ਮਾਨ ਕਈ ਵਾਰੀ ਇਸ ਤਰ੍ਹਾਂ ਦਾ ਮਾਹੌਲ ਬਣਿਆ ਜਦੋਂ ਆਮ ਆਦਮੀ ਪਾਰਟੀ 'ਚ ਦਿੱਲੀ ਹਾਵੀ ਹੋ ਗਈ, ਦਿੱਲੀ ਦੀ ਲੀਡਰਸ਼ਿਪ ਹਾਵੀ ਹੋ ਗਈ, ਤੇ ਭਗਵੰਤ ਮਾਨ ਨੇ ਗੱਡੀ ਪਹਿਲੇ ਗੇਅਰ 'ਚ ਕਰ ਲਈ, ਮੱਠਾ ਮੱਠਾ ਚੱਲੇ ਭਗਵੰਤ ਮਾਨ, ਵੀ ਕਾਹਲੀ ਨਹੀਂ ਕੀਤੀ। ਤੇ ਜਦੋਂ ਮੌਸਮ ਸਾਫ਼ ਦੇਖਿਆ ਭਗਵੰਤ ਮਾਨ ਨੇ ਤੇ ਪੂਰੀ ਰੇਸ ਦੇਤੀ। ਹੁਣ ਭਗਵੰਤ ਮਾਨ ਨੇ ਗੱਡੀ ਨੂੰ ਪੂਰੀ ਰੇਸ ਦਿੱਤੀ ਹੋਈ ਹੈ, ਭਗਵੰਤ ਮਾਨ ਟੌਪ ਗੇਅਰ 'ਚ ਚੱਲ ਰਿਹਾ। ਤੇ ਹਾਲ ਦੀ ਘੜੀ 'ਚ ਦਿੱਲੀ ਦੀ ਲੀਡਰਸ਼ਿਪ ਵੀ ਔਰ ਬਾਕੀ ਲੀਡਰਸ਼ਿਪ ਵੀ ਇਹ ਮੰਨਦੀ ਹੈ ਕਿ ਆਮ ਆਦਮੀ ਪਾਰਟੀ ਕੋਲੇ ਅੱਜ ਵੀ ਭਗਵੰਤ ਮਾਨ ਤੋਂ ਵੱਡਾ ਚਿਹਰਾ punjab 'ਚ ਕੋਈ ਨਹੀਂ। ਜਿੰਨੇ ਮਰਜ਼ੀ ਤਜਰਬੇ ਆਮ ਆਦਮੀ ਪਾਰਟੀ ਕਰ ਲੇ, ਤਜਰਬੇ ਕਰਨੇ ਚਾਹੀਦੇ ਨੇ, ਚੰਗੀ ਗੱਲ ਹੈ, ਪਰ ਭਗਵੰਤ ਮਾਨ ਅੱਜ ਵੀ ਆਮ ਆਦਮੀ ਪਾਰਟੀ 'ਚ ਵੱਡਾ ਚਿਹਰਾ ਹੈ। ਜਿਵੇਂ ਕਾਂਗਰਸ ਕੋਲੇ ਸਿੱਧੂ ਤੋਂ ਵੱਡਾ ਚਿਹਰਾ ਹੈ ਨਹੀਂ। ਕਾਂਗਰਸ ਵਾਲੇ ਜਿੱਥੇ ਮਰਜ਼ੀ ਜਾ ਆਉਣ punjab 'ਚ, ਕਹਿੰਦੇ ਆ ਨਾ ਵੀ ਮੁੜ ਘੁੜ ਗੱਲ ਉੱਥੇ ਹੀ ਆ ਜਾਂਦੀ ਹੈ।
ਬਿਲਕੁਲ।
ਸੋ ਜੋ ਸਿੱਧੂ ਤੋਂ ਵੱਡਾ ਚਿਹਰਾ punjab 'ਚ ਕਾਂਗਰਸ ਕੋਲੇ ਵੀ ਨਹੀਂ। ਤੇ ਇਸੇ ਤਰ੍ਹਾਂ ਜਦੋਂ ਅਸੀਂ ਮੌਜੂਦਾ ਸੰਦਰਭ ਦੇ ਵਿੱਚ akali dal ਦੀ ਗੱਲ ਕਰਦੇ ਹਾਂ ਤੇ akali dal ਕੋਲੇ ਵੀ ਮੌਜੂਦਾ ਸਮੇਂ 'ਚ ਵੱਡਾ ਚਿਹਰਾ ਮਨਪ੍ਰੀਤ ਇਆਲੀ, ਬੀਬੀ ਸਤਵੰਤ ਕੌਰ ਆ, ਪੰਜ ਮੈਂਬਰੀ ਕਮੇਟੀ ਵਾਲੇ giani harpreet singh, ਇਹਨਾਂ ਤੋਂ ਬਿਨਾਂ ਕੋਈ ਨਹੀਂ। akali ਸਿਆਸਤ 'ਚ ਅੱਜ sukhbir ਉੱਥੇ ਨਹੀਂ ਖੜਾ ਕਿ sukhbir badal ਨੂੰ ਲੋਕ ਦੇਖ ਰਹੇ ਨੇ ਜੀ ਸਤਾਈ ਦੀ ਮੁੱਖ ਮੰਤਰੀ ਦੀ ਦੌੜ 'ਚ ਹੈ। ਅੱਜ ਇਹ ਕਹਿਣਾ ਕਿ sukhbir badal ਸਤਾਈ ਦੀ ਮੁੱਖ ਮੰਤਰੀ ਦੀ ਦੌੜ 'ਚ ਹੈ, ਮੈਨੂੰ ਲੱਗਦਾ ਇਹ ਕਈ ਕਹੂਗਾ ਹੀ ਨਹੀਂ ਕੋਈ।
ਨਹੀਂ, ਉਹ ਤੇ ਆਪਣਾ ਸੰਗਠਨ, ਡੱਲਾ ਸਾਹਿਬ ਮਾਫ ਕਰਨਾ, ਸੁਖਬੀਰ ਬਾਦਲ ਨੇ ਸੰਗਠਨ ਦੁਬਾਰਾ ਤਿਆਰ ਕਰ ਲਿਆ, ਵੱਡੇ ਅਹੁਦੇ ਜਿਹੜੇ ਆ ਉਹ ਲੀਡਰਾਂ ਨੂੰ ਵੰਡ ਦਿੱਤੇ ਗਏ ਆ, ਤੇ ਨਾਲੇ ਉਹਨਾਂ ਨੂੰ ਇਹ ਵੀ ਕਿਹਾ ਗਿਆ ਵੀ ਹੁਣ ਤੁਸੀਂ ਤਗੜੇ ਹੋ ਜਾਓ, ਅਸੀਂ ਘਰ ਨਹੀਂ ਬਹਿਣਾ, ਹੁਣ ਆਪਾਂ ਲੋਕਾਂ 'ਚ ਵਿਚਰਨਾ ਤੇ ਵੀਹ ਸੌ ਸਤਾਈ ਦੇ ਵਿੱਚ ਆਪਾਂ ਸਰਕਾਰ ਬਣਾਉਣੀ ਹੈ।
ਅੱਜ ਸੰਦੀਪ ਜੀ, ਜਿਹੜੀ ਹੁਣ ਨਵੇਂ ਸਿਰੇ ਤੋਂ ਸੁਖਬੀਰ ਬਾਦਲ ਨੇ ਵੀ ਸੰਗਠਨ ਬਣਾਇਆ ਨਾ, ਜਿਹੜੀ ਅਹੁਦੇਦਾਰਾਂ ਵਾਲੀ ਬਰਫੀ ਹੈ ਉਹ ਉਹਨਾਂ ਲੋਕਾਂ ਨੂੰ ਹੀ ਵੰਡੀ ਗਈ ਹੈ ਜਿਹੜੇ ਪਹਿਲਾਂ ਅਹੁਦਿਆਂ ਤੇ ਸੀ। ਬਿਕਰਮ ਮਜੀਠੀਆ ਦੀ ਤਰੱਕੀ ਹੋ ਗਈ, ਬਿਕਰਮ ਮਜੀਠੀਆ ਨੂੰ ਤਾਂ ਜੇਲ੍ਹ ਰਾਸ ਆ ਗਈ, ਜੇਲ੍ਹ 'ਚ ਬੈਠੇ ਬੈਠੇ ਬਿਕਰਮ ਮਜੀਠੀਆ ਸੀਨੀਅਰ ਮੀਤ ਪ੍ਰਧਾਨ ਬਣ ਗਿਆ। ਤੇ ਜੇ ਕਾਂਗਰਸ ਵਰਗੀ ਜਾਂ ਕੋਈ ਹੋਰ ਪਾਰਟੀ ਹੁੰਦੀ ਜਾਂ ਬੀਜੇਪੀ ਹੁੰਦੀ, ਉਹਨਾਂ ਨੇ ਅਹੁਦਾ ਨਹੀਂ ਸੀ ਦੇਣਾ ਵੀ ਭਾਈ ਸਾਡਾ ਲੀਡਰ ਤਾਂ ਜੇਲ੍ਹ ਬੈਠਾ, ਬਾਹਰ ਆਊਗਾ ਫੇਰ ਅਹੁਦਾ ਦੇਵਾਂਗੇ। ਸੋ ਸੁਖਬੀਰ ਬਾਦਲ ਦਾ ਧੜਾ ਜਿਹੜਾ, ਉਹਦੇ ਵਿੱਚ ਤਾਂ ਪੁਰਾਣੇ ਅਹੁਦੇਦਾਰਾਂ ਨੂੰ ਹੀ ਤਰੱਕੀ ਮਿਲੀ ਹੈ ਔਰ ਕਿੰਨੀਆਂ ਪੋਸਟਾਂ ਖਾਲੀ ਹੋ ਗਈਆਂ, ਲੀਡਰ ਕਿੰਨੇ ਛੱਡ ਗਏ। ਤੁਹਾਨੂੰ ਲੱਗਦਾ ਹੈ ਕਿ ਸੁਖਬੀਰ ਬਾਦਲ ਦੇ ਨਾਲ ਜਿਹੜੀ ਲੀਡਰਸ਼ਿਪ ਖੜੀ ਹੁੰਦੀ ਹੈ ਅੱਜ ਕੱਲ੍ਹ ਮੰਚਾਂ ਤੇ, ਇੱਕ ਅੱਧੇ ਇੱਕ ਦੋ ਲੀਡਰ ਛੱਡ ਕੇ, ਤੁਹਾਨੂੰ ਲੱਗਦਾ ਕਿ ਉਹ ਬਹੁਤ ਸਥਾਪਿਤ ਲੀਡਰ ਨੇ? ਮੇਰਾ ਇਹ ਮੰਨਣਾ ਹੈ ਸੰਦੀਪ ਜੀ, ਜਦੋਂ ਕੋਈ ਐਮ ਲੀਡਰ ਐਮਐਲਏ ਨਾ ਰਵੇ, ਜਦੋਂ ਕੋਈ ਲੀਡਰ ਐਮਐਲਏ ਨਾ ਰਵੇ, ਉਹਨੂੰ ਅਗਨੀ ਪ੍ਰੀਖਿਆ ਦੇਣੀ ਪੈਂਦੀ ਹੈ। ਸੋ ਸੁਖਬੀਰ ਬਾਦਲ ਦੀ ਅਗਨੀ ਪ੍ਰੀਖਿਆ, ਉਹ ਐਮਐਲਏ ਵੀ ਨਹੀਂ, ਪਾਰਲੀਮੈਂਟ ਦੀ ਚੋਣ ਲੜਿਆ ਨਹੀਂ, ਇਸੇ ਡਰ 'ਚ ਵੀ ਕਿਤੇ ਹਾਰ ਨਾ ਜਾਈਏ।
ਵੈਸੇ
ਕਹਿ ਇਹ ਦਿੱਤਾ ਵੀ ਪ੍ਰਧਾਨ ਜੇ ਚੋਣ ਲੜੂਗਾ ਤੇ ਫਿਰ ਬਾਕੀ ਉਮੀਦਵਾਰ ਕਿਵੇਂ ਲੜਨਗੇ, ਇਸ ਕਰਕੇ ਪ੍ਰਧਾਨ ਚੋਣ ਨਹੀਂ ਲੜੂਗਾ। ਤੇ ਪ੍ਰਧਾਨ ਵੀ ਨਹੀਂ ਚੋਣ ਲੜਿਆ ਤੇ ਬਾਕੀ ਅੱਧਿਆਂ ਤੋਂ ਵੱਧ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਤੇ ਫਿਰ ਪ੍ਰਧਾਨ ਨੇ ਚੋਣ ਲੜਵਾਈ ਜਾਂ ਜ਼ਮਾਨਤਾਂ ਜ਼ਬਤ ਕਰਾਉਣ 'ਚ ਪ੍ਰਧਾਨ ਕਰ ਹੀ ਕੁਛ ਨਹੀਂ ਸਕਿਆ? ਤੁਸੀਂ ਸਵਾਲ ਕਰ ਲਓ। ਹਾਂਜੀ,
ਮੈਂ ਕਹਿਣ ਲੱਗਾ ਸੀ, ਤੁਸੀਂ ਕਿਹਾ ਬਿਕਰਮ ਮਜੀਠੀਆ ਨੂੰ ਜੇਲ੍ਹ ਰਾਸ ਆ ਗਈ, ਡੱਲਾ ਸਾਹਿਬ ਬਿਲਕੁਲ ਜੇਲ੍ਹ ਰਾਸ ਨਹੀਂ ਆਈ। ਉਹਨਾਂ ਨੇ ਇਹ ਮੰਗ ਕੀਤੀ ਹੈ ਕਿ ਮੇਰੀ ਬੈਰਕ ਜਿਹੜੀ ਹੈ ਉਹ ਤਬਦੀਲ ਕੀਤੀ ਜਾਵੇ, ਮੈਨੂੰ ਉਹਨਾਂ ਕੈਦੀਆਂ ਦੇ ਨਾਲ ਨਾ ਰੱਖਿਆ ਜਾਵੇ ਜਿਹੜੇ ਸਜ਼ਾ ਯਾਫਤਾ ਨੇ ਜਾਂ ਜਿਹੜੇ ਟ੍ਰਾਇਲ ਭੁਗਤ ਰਹੇ ਆ।
ਦੇਖੋ, ਨਵਜੋਤ ਸਿੰਘ ਸਿੱਧੂ ਜਦੋਂ ਸਜ਼ਾ ਭੁਗਤ ਰਿਹਾ ਸੀ, ਨਵਜੋਤ ਸਿੰਘ ਸਿੱਧੂ ਦੇ ਨਾਲ ਵੀ ਕੁਝ ਲੋਕ ਸੀ, ਨਵਜੋਤ ਸਿੱਧੂ ਕੱਲਾ ਨਹੀਂ ਸੀ ਬੈਰਕ 'ਚ। ਸਾਡੀਆਂ ਅਦਾਲਤਾਂ ਦੇ ਜਸਟਿਸ ਦੇਣ ਦੀ ਪ੍ਰਕਿਰਿਆ ਤੇ ਸਵਾਲ ਖੜੇ ਹੁੰਦੇ ਨੇ ਕਿ ਤੁਸੀਂ ਪੱਚੀ, ਤੀਹ, ਪੈਂਤੀ ਸਾਲਾਂ ਬਾਅਦ ਇੱਕ ਵਾਰੀ ਸਜ਼ਾ ਨਵਜੋਤ ਸਿੱਧੂ ਨੇ ਭੁਗਤ ਲਈ, ਤੁਸੀਂ ਫੇਰ ਉਹਨੂੰ ਸਾਲ ਜੇਲ੍ਹ ਕਟਾਤੀ। ਅਦਾਲਤਾਂ ਨੇ, ਅਦਾਲਤਾਂ ਦੇ ਫੈਸਲੇ ਫੈਸਲੇ ਦਾ ਸਤਿਕਾਰ ਹੈ ਵੀ ਤੁਸੀਂ ਕਟਾਤੀ, ਨਵਜੋਤ ਸਿੱਧੂ ਨੇ ਕੱਟਤੀ, ਪੱਟ ਲਈ ਨਵਜੋਤ ਸਿੱਧੂ ਨੇ ਜੇਲ੍ਹ। ਇੰਨੇ ਸਾਲਾਂ ਬਾਅਦ ਤੁਸੀਂ ਕਿਹਾ ਵੀ ਇੱਕ ਸਾਲ ਹੋਰ ਸਜ਼ਾ ਭੁਗਤੋ, ਭੁਗਤ ਗਿਆ। ਸਵਾਲ ਇਹ ਖੜਾ ਹੁੰਦਾ ਹੈ ਕਿ ਕੀ ਚੁਰਾਸੀ ਦੇ ਕਤਲੇਆਮ 'ਚ, ਜਿੱਥੇ ਸਾਡੇ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਹੋ ਗਿਆ, ਸਾਡੇ ਜੁਡੀਸ਼ੀਅਲ ਸਿਸਟਮ ਨੂੰ, ਸਾਡੀਆਂ ਅਦਾਲਤਾਂ ਨੂੰ, ਸੁਪਰੀਮ ਕੋਰਟਾਂ ਨੂੰ, ਹਾਈ ਕੋਰਟਾਂ ਨੂੰ ਇੱਕ ਬੰਦਾ ਦੋਸ਼ੀ ਨਹੀਂ ਮਿਲਿਆ ਜਿਹਨੂੰ ਫਾਂਸੀ ਦਿੱਤੀ ਜਾ ਸਕੇ ਵੀ ਚੁਰਾਸੀ ਕਤਲੇਆਮ 'ਚ ਇਹਨੂੰ ਅਸੀਂ ਫਾਂਸੀ ਦਿੰਦੇ ਹਾਂ ਜੀ। ਇਹਦਾ ਮਤਲਬ ਹੈ,
ਡੱਲਾ ਸਾਹਿਬ ਉਸ ਕੇਸ ਦੇ ਵਿੱਚ ਤੇ ਹਾਲੇ ਤੱਕ ਗਵਾਹੀਆਂ ਹੀ ਚੱਲੀ ਜਾਂਦੀਆਂ ਨੇ, ਬਤਾਲੀ ਸਾਲ ਹੋ ਗਏ ਆ।
ਹਾਂ, ਚੁਰਾਸੀ ਤੋਂ ਅੱਜ ਅਸੀਂ ਇਕਤਾਲੀ ਸਾਲ ਟੱਪ ਕੇ ਛੱਬੀ ਚ ਬਿਆਲੀਵਾਂ ਹੀ ਆ ਜਾਣਾ, ਹੁਣ ਬਿਆਲੀਵਾਂ ਹੀ ਹੋ ਗਿਆ। ਮੇਰੇ ਕਹਿਣ ਦਾ ਮਤਲਬ ਹੈ ਕਿ ਜਿਹੜੀ ਇਨਸਾਫ ਦੀ ਪ੍ਰਣਾਲੀ ਹੈ ਨਾ ਸਾਡੀ, ਅਸੀਂ ਕਈ ਲੋਕ ਕਹਿੰਦੇ ਜੀ ਸੁਪਰੀਮ ਕੋਰਟ ਤੇ ਟਿੱਪਣੀ ਟਿੱਪਣੀ ਨਹੀਂ ਕਰਨੀ ਚਾਹੀਦੀ। ਆਪਾਂ ਸੁਪਰੀਮ ਕੋਰਟ ਤੇ ਟਿੱਪਣੀ ਨਹੀਂ ਕਰ ਰਹੇ, ਆਪਾਂ ਸੁਪਰੀਮ ਕੋਰਟ ਨੂੰ ਸ਼ੀਸ਼ਾ ਦਿਖਾ ਰਹੇ ਹਾਂ ਵੀ ਭਾਈ ਸੁਪਰੀਮ ਕੋਰਟ ਸਾਰੀ ਦੁਨੀਆ 'ਚ ਇੱਕ ਮਿਸਾਲ ਤਾਂ ਪੈਦਾ ਕਰ ਦੋ ਵੀ ਹਜ਼ਾਰਾਂ ਸਿੱਖਾਂ ਦੇ ਕਤਲੇਆਮ ਤੋਂ ਬਾਅਦ ਅਸੀਂ ਭਾਈ ਇੱਕ ਬੰਦਾ ਲੱਭ ਲਿਆ, ਉਹਨੂੰ ਫਾਂਸੀ ਦਿੱਤੀ। ਇਹ ਟਿੱਪਣੀ ਨਹੀਂ ਸੁਪਰੀਮ ਕੋਰਟ ਤੇ, ਇਹ ਸਾਡੇ ਮੁਲਕ ਦੀ ਵਿਵਸਥਾ ਤੇ ਕਲੰਕ ਹੈ। ਇਹ ਸੁਪਰੀਮ ਕੋਰਟ ਨੂੰ ਵੀ ਸੋਚਣਾ ਚਾਹੀਦਾ ਹੈ। ਮੈਂ ਅੱਗੇ ਕਹਿਣਾ ਹੁੰਨਾ, ਸੰਦੀਪ ਜੀ ਤੁਸੀਂ ਮੈਨੂੰ ਦੱਸੋ, ਹਜ਼ਾਰਾਂ ਲੋਕ ਦੁਨੀਆ ਤੋਂ ਚਲੇ ਜਾਣ, ਕਤਲੇਆਮ ਹੋ ਜੇ, ਤੁਹਾਡਾ ਕਾਨੂੰਨ ਵਿਵਸਥਾ, ਤੁਹਾਡਾ ਲਾਅ ਐਂਡ ਆਰਡਰ, ਤੁਹਾਡਾ ਜਸਟਿਸ ਸਿਸਟਮ, ਤੁਸੀਂ ਇੱਕ ਬੰਦੇ ਨੂੰ ਲੱਭ ਹੀ ਨਹੀਂ ਸਕ, ਫਿਰ ਉਹ ਕਿਹਨਾਂ ਨੇ ਕਤਲ ਕਰਤੇ? ਉਹ ਕਤਲ ਕੌਣ ਕਰ ਗਿਆ? ਕੀ ਰੱਬ ਆ ਗਿਆ ਉੱਤੋਂ? ਮਤਲਬ ਫਿਰ ਤਾਂ ਇਹੀ ਆ ਵੀ ਰੱਬ ਹੀ ਦੋਸ਼ੀ ਆ ਭਾਈ, ਵੀ ਬੰਦਿਆਂ ਦਾ ਨਹੀਂ ਕਿਸੇ ਦਾ ਕਸੂਰ। ਮੈਂ ਉਹ ਗੱਲ ਕਹਿ ਰਿਹਾ। ਚਲੋ ਸਵਾਲ ਬਿਕਰਮ ਮਜੀਠੀਆ ਦਾ ਸੀ, ਮੈਂ ਥੋੜਾ ਜਿਹਾ ਪਾਸੇ ਚਲਾ ਗਿਆ, ਪਰ ਉਹ ਜ਼ਰੂਰੀ ਸੀ। ਜਦੋਂ ਜਦੋਂ ਇਨਸਾਫ ਦੀ ਗੱਲ ਆਉਂਦੀ ਹੈ ਤੇ ਕਈ ਵਾਰੀ ਜਿਹੜੇ ਬੇਕਸੂਰ ਜਾਂ ਘੱਟ ਕਸੂਰਵਾਰ ਨੇ ਜਾਂ ਸਜ਼ਾਵਾਂ ਭੁਗਤ ਚੁੱਕੇ ਨੇ, ਸਾਡੇ ਸਿਸਟਮ ਦਾ ਜ਼ੋਰ ਉਹਨਾਂ ਤੇ ਚੱਲਦਾ ਹੈ। ਸਾਡਾ ਸਿਸਟਮ ਕੰਟਰੋਲਡ ਰਹਿੰਦਾ ਕਈ ਵਾਰੀ। ਅੱਛਾ, ਜੇਲ੍ਹਾਂ 'ਚ ਐਦਾਂ ਦੇ ਵੀ ਬੰਦੇ ਨੇ ਗੈਂਗਸਟਰ ਜਿਹੜੇ ਸਹੂਲਤਾਂ ਮਾਣ ਰਹੇ ਨੇ। ਹੁਣ ਤੁਸੀਂ ਮੈਨੂੰ ਦੱਸੋ, ਜੇਲ੍ਹਾਂ 'ਚ ਇੰਟਰਵਿਊ ਹੋ ਗਈਆਂ ਜੀ, ਮਤਲਬ ਜੇਲ੍ਹ 'ਚ ਇੰਟਰਵਿਊ ਹੋ ਗਈ। ਮੈਂ ਬੜਾ ਹੈਰਾਨ ਹੁੰਦਾ ਵੀ ਜੇਲ੍ਹ 'ਚ ਇੰਟਰਵਿਊ ਹੋ ਗਈ ਜੀ। ਹੁਣ ਬਿਕਰਮ ਮਜੀਠੀਆ ਤੇ ਆਉਂਦੇ ਆ। ਬਿਕਰਮ ਮਜੀਠੀਆ ਨੂੰ ਚਿੰਤਾ ਇਸ ਗੱਲ ਦੀ ਹੈ ਕਿ ਕਿਤੇ ਕਿਸੇ ਤਰ੍ਹਾਂ ਦਾ ਕੋਈ ਮੰਦਭਾਗੀ ਘਟਨਾ ਨਾ ਅੰਜਾਮ ਦੇ ਦੇ, ਕਿਉਂਕਿ ਸਾਬਕਾ ਮੰਤਰੀ ਹੈ ਬਿਕਰਮ ਮਜੀਠੀਆ, ਬੀਜੇਪੀ ਦਾ, akali dal ਦਾ ਵੱਡਾ ਲੀਡਰ ਹੈ, ਐਮਐਲਏ ਹੈ ਸਾਬਕਾ। ਹੁਣ ਉਹਨਾਂ ਨੇ ਮੋਹਾਲੀ ਦੀ ਕੋਰਟ 'ਚ ਸ਼ੁੱਕਰਵਾਰ ਨੂੰ ਐਪਲੀਕੇ ਐਪਲੀਕੇਸ਼ਨ ਲਾਈ ਸੀ ਸ਼ੁੱਕਰਵਾਰ ਨੂੰ। ਉਹ ਕਹਿੰਦੇ ਵੀ ਜਿਹੜੀ ਬੈਰਕ 'ਚ ਮੈਂ ਹੈਗਾ ਉੱਥੇ ਨਾ ਤਾਂ ਸਜ਼ਾਇਆ ਯਾਫਤਾ ਕੈਦੀ ਹੋਣ ਤੇ ਨਾ ਅੰਡਰ ਟਰਾਇਲ ਹੋਣ। ਸਜ਼ਾਇਆ ਯਾਫਤਾ ਦਾ ਮਤਲਬ ਜਿਹੜੇ ਕੈਦੀ ਸਜ਼ਾਵਾਂ ਕੱਟ ਚੁੱਕੇ ਨੇ, ਜਿਨ੍ਹਾਂ ਜਿਹੜੇ ਸਜ਼ਾਵਾਂ ਕੱਟ ਰਹੇ ਨੇ, ਜਿਨ੍ਹਾਂ ਨੂੰ ਸਜ਼ਾ ਹੋ ਗਈ, ਜਿਹੜੇ ਦੋਸ਼ੀ ਸਾਬਤ ਹੋ ਗਏ। ਤੇ ਅੰਡਰ ਟਰਾਇਲ ਨੇ ਜਿਹੜੇ ਦੋਸ਼ੀ ਸਾਬਤ ਨਹੀਂ ਹੋਏ, ਉਹਨਾਂ ਦੇ ਕੇਸ ਚੱਲ ਰਹੇ ਨੇ। ਬਿਕਰਮ ਸਿੰਘ ਮਜੀਠੀਆ ਵੀ ਅੰਡਰ ਟਰਾਇਲ ਹੀ ਹੈ। ਮਜੀਠੀਆ ਕਹਿੰਦਾ ਵੀ ਮੈਨੂੰ ਔਰੇਂਜ ਕੈਟਾਗਰੀ ਮੇਰੀ ਬਣਦੀ ਹੈ ਕਾਨੂੰਨ ਵਿਧਾਨ ਮੁਤਾਬਕ। ਉਹ ਮੰਤਰੀ ਰਹੇ ਨੇ ਸਾਬਕਾ, ਕਿਉਂਕਿ ਇਹ ਇਸ ਤਰੀਕੇ ਦੀਆਂ ਗੱਲਾਂ ਅੱਗੇ ਆਉਂਦੀਆਂ ਹੁੰਦੀਆਂ ਸੀ ਵੀ ਜਿਹੜੇ ਵਿਅਕਤੀ ਇਨਕਮ ਟੈਕਸ ਪੇ ਕਰਦੇ ਨੇ ਉਹਨਾਂ ਨੂੰ ਜੇਲ੍ਹ 'ਚ ਵੀ ਸਹੂਲਤ ਮਿਲਦੀ ਹੈ। ਸੋ ਇਸ ਤਰੀਕੇ ਦੀਆਂ ਗੱਲਾਂ ਪਤਾ ਨਹੀਂ ਕਿੰਨੀਆਂ ਸੱਚ ਹੈ ਕਿੰਨੀਆਂ ਨਹੀਂ। ਹੁਣ ਸੰਦੀਪ ਜੀ, ਕੱਲ ਚੌਦਾਂ ਜੁਲਾਈ ਨੂੰ ਇਸ ਗੱਲ ਦੇ ਉੱਤੇ ਪੰਜਾਬ ਮੋਹਾਲੀ ਦੀ ਅਦਾਲਤ ਸੁਣਵਾਈ ਕਰੂਗੀ ਕਿ ਕੀ ਬਿਕਰਮ ਮਜੀਠੀਆ ਦੀ ਜਿਹੜੀ ਪਲੀ ਹੈ ਉਹਦੇ ਪਿੱਛੇ ਉਹਨਾਂ ਨੇ ਇਹ ਵੀ ਪਲੀ ਦਿੱਤੀ ਹੋਣੀ ਹੈ, ਕਿਉਂਕਿ ਨਵੀਂ ਨਾਭਾ ਜੇਲ੍ਹ ਹੈ ਜਿਹੜੀ, ਉਹਦੇ 'ਚ ਕਈ ਜਿਹੜੇ ਨੇ ਵੱਡੇ ਜੁਰਮਾਂ ਦੇ ਲੋਕ ਬੰਦ ਨੇ, ਕਈਆਂ ਨੂੰ ਜਿਨ੍ਹਾਂ ਨੂੰ ਗੈਂਗਸਟਰ ਕਹਿੰਦੇ ਆ ਉਹ ਨੇ, ਇਸ ਤਰੀਕੇ ਦੇ ਲੋਕ ਨੇ। ਤੇ ਇਹ ਚਿੰਤਾ ਉਹਨਾਂ ਨੇ ਪ੍ਰਗਟ ਕੀਤੀ ਹੈ। ਹੁਣ ਇਹ ਤਾਂ ਅਦਾਲਤ ਤੈਅ ਕਰੂਗੀ, ਕਿਉਂਕਿ ਪੰਜਾਬ ਦੀ ਸਰਕਾਰ ਦਾ ਤਾਂ ਇਹ ਕਹਿਣਾ ਹੈ ਕਿ ਅਸੀਂ ਜੇਲ੍ਹ ਦੇ ਵਿੱਚ ਸਾਰਿਆਂ ਨੂੰ ਬਰਾਬਰ ਨਜ਼ਰ ਨਾਲ ਦੇਖ ਰਹੇ ਹਾਂ, ਕਿਸੇ ਨੂੰ ਜ਼ਿਆਦਾ ਸਹੂਲਤਾਂ ਨਹੀਂ, ਕਿਸੇ ਨੂੰ ਘੱਟ ਨਹੀਂ, ਸਾਰੇ ਕੈਦੀਆਂ ਨੂੰ ਅਸੀਂ ਬਰਾਬਰ ਦੀ ਸਹੂਲਤ ਦਿੰਦੇ ਹਾਂ। ਇਹ ਗੱਲਾਂ ਸਰਕਾਰ ਵੱਲੋਂ ਕਹੀਆਂ ਜਾਂਦੀਆਂ ਨੇ ਜਦੋਂ ਸਰਕਾਰ ਬਣੀ। ਔਰ ਨਵਜੋਤ ਸਿੰਘ ਸਿੱਧੂ ਨੂੰ ਵੀ, ਨਵਜੋਤ ਸਿੱਧੂ ਨੇ ਵੀ ਕਿਸੇ ਤਰ੍ਹਾਂ ਦੀ ਸਹੂਲਤ ਨਹੀਂ ਸੀ ਮੰਗੀ। ਉਹਨਾਂ ਦਿਨਾਂ 'ਚ ਟੈਲੀਵਿਜ਼ਨਾਂ, ਅਖਬਾਰਾਂ 'ਚ ਖਬਰਾਂ ਆਮ ਆਈਆਂ ਨੇ। ਤੇ ਸੁਖਪਾਲ ਖਹਿਰਾ ਵੀ ਜਦੋਂ ਹੁਣ ਰਹਿ ਕੇ ਆਏ ਨੇ, ਸੁਖਪਾਲ ਖਹਿਰਾ ਨੂੰ ਵੀ ਕਿਸੇ ਤਰ੍ਹਾਂ ਦੀ ਖਾਸ ਸਹੂਲਤ ਨਹੀਂ ਸੀ, ਉਹ ਵੀ ਸਧਾਰਨ ਕੈਦੀਆਂ ਦੀ ਤਰ੍ਹਾਂ ਉਹਨਾਂ ਨੇ ਜੇਲ੍ਹ ਕੱਟੀ। ਤੇ ਹੁਣ ਜਿਹੜੀ ਵਿਵਸਥਾ ਹੈ ਜੇਲ੍ਹਾਂ ਦੀ ਮੌਜੂਦਾ ਸਮੇਂ ਦੇ ਵਿੱਚ, ਉਹਦੇ ਵਿੱਚ ਅਦਾਲਤ ਕੱਲ੍ਹ ਦੱਸੂਗੀ ਵੀ ਕੀ ਬਿਕਰਮ ਮਜੀਠੀਆ ਨੂੰ ਇਕੱਲਾ ਰੱਖਿਆ ਜਾ ਸਕਦਾ, ਉਹਦੇ ਨਾਲ ਬੈਰਕ ਦੇ ਵਿੱਚ ਕਿਸੇ ਨੂੰ ਰੱਖਿਆ ਜਾ ਸਕਦਾ ਜਾਂ ਨਹੀਂ। ਕੱਲ੍ਹ ਜਿਹੜੀ ਅਦਾਲਤ ਦੀ ਟਿੱਪਣੀ ਹੋਊਗੀ ਜਾਂ ਫੈਸਲਾ ਹੋਊਗਾ, ਉਹ ਬੜਾ ਮਹੱਤਵਪੂਰਨ ਹੋ ਸਕਦਾ ਸੰਦੀਪ।
ਤੇ ਡੱਲਾ ਸਾਹਿਬ, ਇਹਦੇ ਨਾਲ ਆਪਾਂ ਗੱਲ ਕਰੀਏ ਭਗਵੰਤ ਮਾਨ ਸਾਹਿਬ ਦੀ। ਭਗਵੰਤ ਮਾਨ ਸਾਹਿਬ ਨੇ ਉਦਣ ਵਿਧਾਨ ਸਭਾ ਦੇ ਵਿੱਚ ਜਿਹੜੇ ਤਿੱਖੇ ਸ਼ਬਦੀ ਹਮਲੇ ਕੀਤੇ ਆ ਮੋਦੀ ਸਾਹਿਬ ਦੇ ਉੱਤੇ, ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਉੱਤੇ, ਉਸੇ ਦੇ ਚੱਲਦਿਆਂ ਭਾਜਪਾ ਜਿਹੜੀ ਆ ਪੂਰੇ ਆਪਣਾ ਭਾਰਤ ਦੇ ਵਿੱਚ ਵਿਰੋਧ ਪ੍ਰਦਰਸ਼ਨ ਦਰਜ ਕਰ ਰਹੀ ਹੈ ਵੀ ਭਗਵੰਤ ਮਾਨ ਸਾਹਿਬ ਨੇ ਬੜੇ ਸਵਾਲ ਕਰ ਦਿੱਤੇ ਤੇ ਵੀ ਪ੍ਰਧਾਨ ਮੰਤਰੀ ਕਿਉਂ ਜਾਂਦੇ ਆ, ਕਿਹੜੇ ਦੇਸ਼ ਜਾਂਦੇ ਆ, ਤੇ ਗ੍ਰਹਿ ਮੰਤਰੀ ਸਾਹਿਬ ਨੂੰ ਤਾਂ ਤੜੀ ਪਾਰ ਸ਼ਬਦ ਜਿਹੜਾ ਇਸਤੇਮਾਲ ਕੀਤਾ ਉਹਨਾਂ ਨੇ। ਤੇ ਇਹ ਹੁਣ ਇਹ ਇਹ ਕਿੱਦਾਂ ਦੀ ਤਸਵੀਰ ਬਣਦੀ ਹੈ ਜੀ?
ਸੰਦੀਪ ਜੀ, ਬੜੀ ਹੈਰਾਨੀ ਜਿਹੀ ਵਾਲੀ ਗੱਲ ਹੈ ਕਿ ਪੋਲੀਟੀਕਲ ਪਾਰਟੀਆਂ ਪੋਲੀਟੀਕਲ ਪਾਰਟੀਆਂ ਦਾ ਇੱਕ ਦੂਜੇ ਤੇ ਦੋਸ਼ ਲਾਉਣ ਦਾ ਪੱਧਰ ਹੈ ਜਿਹੜਾ, ਉਹ ਬਹੁਤ ਜ਼ਿਆਦਾ ਗਿਰ ਗਿਆ। ਇਹਦੇ 'ਚ ਸਾਰੀਆਂ ਪੋਲੀਟੀਕਲ ਪਾਰਟੀਆਂ ਹੀ ਨੇ, ਕਿਸੇ ਇੱਕ ਪੋਲੀਟੀਕਲ ਪਾਰਟੀ ਦਾ ਮੈਂ ਜ਼ਿਕਰ ਨਹੀਂ ਕਰਦਾ। ਮੈਂ ਤੁਹਾਨੂੰ ਭਗਵੰਤ ਮਾਨ ਦੇ ਸਵਾਲ ਤੋਂ ਪਹਿਲਾਂ ਬੜੀ ਸਧਾਰਨ ਜਿਹੀ ਗੱਲ ਕਰਦਾ। ਤੁਸੀਂ shiromani akali dal ਦਾ ਵਰਕਾ ਖੋਲ੍ਹ ਲਓ ਸੋਸ਼ਲ ਮੀਡੀਆ ਦਾ, ਉਹਦੇ 'ਚ ਸਵੇਰੇ ਹੀ ਪੋਸਟਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਭਗਵੰਤ ਮਾਨ ਕਦੀ ਭਗਵੰਤ ਮਾਨ ਸ਼ਰਾਬੀ ਹੈ, ਕਦੀ ਭਗਵੰਤ ਮਾਨ ਕੁਝ ਹੈ, ਇਹ ਪੈਂਦੀਆਂ। ਤੁਸੀਂ ਬੀਜੇਪੀ ਦਾ ਸੋਸ਼ਲ ਮੀਡੀਆ ਖੋਲ੍ਹ ਲਓ ਪੰਜਾਬ ਵਾਲਾ, ਉਹਦੇ 'ਚ ਵੀ ਭਗਵੰਤ ਮਾਨ ਬਾਰੇ ਇਹੀ ਗੱਲਾਂ ਨੇ ਕਿ ਭਗਵੰਤ ਮਾਨ ਪੰਜਾਬ ਵੇਚਤਾ, ਲਾਅ ਐਂਡ ਆਰਡਰ ਬਰਬਾਦ ਕਰਤਾ, ਸ਼ਰਾਬੀ ਮੁੱਖ ਮੰਤਰੀ। ਤੁਸੀਂ ਕਾਂਗਰਸ ਦਾ ਸੋਸ਼ਲ ਮੀਡੀਆ ਖੋਲ੍ਹ ਲਓ, ਉਹਦੇ ਵਿੱਚ ਵੀ ਭਗਵੰਤ ਮਾਨ ਨੂੰ ਇਹੀ ਗੱਲਾਂ। ਹੁਣ ਜੇ ਤੁਸੀਂ ਆਮ ਆਦਮੀ ਪਾਰਟੀ ਦਾ ਸੋਸ਼ਲ ਮੀਡੀਆ ਖੋਲ੍ਹ ਲਓ, ਉਹਦੇ 'ਚ ਮੋਦੀ ਬਾਰੇ ਇਹ ਗੱਲਾਂ, ਉਹਦੇ 'ਚ ਸੁਖਬੀਰ ਬਾਰੇ ਇਹ ਗੱਲਾਂ ਵੀ ਸੁਖਬੀਰ ਵਰਗੇ ਇਹ ਇਹਨਾਂ ਨੇ ਬਰਬਾਦ ਕਰਤਾ ਪੰਜਾਬ। ਮੋਦੀ ਸਾਹਿਬ ਬਾਰੇ ਉਸੇ ਤਰ੍ਹਾਂ ਦੀਆਂ ਟਿੱਪਣੀਆਂ।
ਕਿ ਭ੍ਰਿਸ਼ਟਾਚਾਰੀਆਂ ਨੂੰ ਸ਼ੈਲਟਰ ਦਿੰਦੇ ਨੇ। ਅੱਛਾ, ਕਹਿਣ ਦਾ ਮਤਲਬ ਇਹ ਹੈ ਕਿ ਪੋਲੀਟੀਕਲ ਪਾਰਟੀਆਂ ਜਦੋਂ ਇੱਕ ਦੂਜੇ ਦੀ ਨਿੰਦਾ ਕਰਦੀਆਂ ਨੇ ਨਾ ਜ਼ੁਬਾਨ ਤੋਂ, ਜਿਵੇਂ ਹੁਣ ਭਗਵੰਤ ਮਾਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਟਿੱਪਣੀ ਕੀਤੀ ਵੀ ਇੱਕ ਸੌ ਚਾਲੀ ਕਰੋੜ ਆਬਾਦੀ ਦੀ ਬਜਾਏ ਉਹ ਦਸ ਹਜ਼ਾਰ ਆਬਾਦੀ ਵਾਲੇ ਮੁਲਕ 'ਚ ਹੀ ਚਲੇ ਜਾਂਦੇ ਨੇ, ਉੱਥੋਂ ਦਾ ਸਨਮਾਨ ਮਿਲਦਾ ਤੇ ਉਹ ਖੁਸ਼ ਹੁੰਦੇ ਨੇ, ਤੇ ਪਚਾਨਵੇਂ ਸੌ ਬੰਦਾ ਤਾਂ ਦਸ ਹਜ਼ਾਰ ਬੰਦਾ ਤਾਂ ਸਾਡੇ ਜੇਸੀਬੀ ਦੇਖਣ ਆ ਜਾਂਦਾ। ਵੈਸੇ ਜੇਸੀਬੀ ਵਾਲੀ ਗੱਲ ਨਾਲ ਮੈਂ ਸਹਿਮਤ ਹਾਂ ਭਗਵੰਤ ਮਾਨ ਦੀ, ਤੇ ਜੇ ਸਾਡੇ ਕਿਤੇ ਜੇਸੀਬੀ ਚੱਲਦੀ ਹੋਵੇ ਨਾ ਸੰਦੀਪ ਜੀ, ਮੈਂ ਵੀ ਇੱਕ ਦੋ ਵਾਰੀ ਜੇਸੀਬੀ ਚੱਲਦੀ ਕੋਲੇ ਖੜ ਕੇ ਦੇਖੀ ਵੀ ਇਹ ਕਿਵੇਂ ਕੰਮ ਕਰਦਾ। ਇਹ ਜਗਿਆਸਾ ਜੀ ਹੁੰਦੀ ਹੈ ਸਾਡੇ ਪੰਜਾਬੀਆਂ 'ਚ, ਕਿਤੇ ਪੰਜਾਬ 'ਚ ਜੇਸੀਬੀ ਚੱਲੇ ਉਹਦੇ ਆਲੇ ਦੁਆਲੇ ਲੋਕ ਇਕੱਠੇ ਹੋ ਹੀ ਜਾਂਦੇ ਨੇ। ਪਰ ਚਲੋ ਭਗਵੰਤ ਮਾਨ ਨੇ ਗੱਲ ਵਿਅੰਗ ਕੀਤਾ ਸੀ ਹਾਸੇ 'ਚ, ਜਿਹੜੇ ਵਿਅੰਗ ਨੇ, ਵਿਅੰਗ ਦਾ ਬਹੁਤ ਮਹੱਤਵ ਹੈ। ਸੋ ਭਗਵੰਤ ਮਾਨ ਨੇ ਤਾਂ ਵਿਅੰਗ ਕੀਤਾ ਸੀ। ਹਾਂ, ਜਿਹੜੇ ਅਮਿਤ ਸ਼ਾਹ ਤੇ ਉਹਨਾਂ ਨੇ ਟਿੱਪਣੀ ਕੀਤੀ ਭਗਵੰਤ ਮਾਨ ਨੇ, ਭਗਵੰਤ ਮਾਨ ਉਸ ਟਿੱਪਣੀ ਦੇ ਪਿੱਛੇ ਕਾਨੂੰਨੀ ਆਧਾਰ ਦੇ ਰਹੇ ਨੇ ਵੀ ਇਹ ਤਾਂ ਉੱਥੋਂ ਦੇ ਕਾਨੂੰਨ ਦੇ ਮੁਤਾਬਕ ਹੋਇਆ। ਪਰ ਬੀਜੇਪੀ ਦੇ ਲੀਡਰਾਂ ਨੇ ਬਹੁਤ ਇਤਰਾਜ਼ ਕੀਤਾ, ਕਹਿੰਦੇ ਭਗਵੰਤ ਮਾਨ ਨੇ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਤੇ ਜਿਹੜੀਆਂ ਟਿੱਪਣੀਆਂ ਕੀਤੀਆਂ ਨੇ ਉਹ ਸੰਵਿਧਾਨਿਕ ਅਹੁਦੇ ਤੇ ਬੈਠੇ ਬੰਦੇ ਨੂੰ ਚੰਗੀਆਂ ਨਹੀਂ ਲੱਗਦੀਆਂ। ਕਹਿੰਦੇ ਮੋਦੀ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਇੱਕ ਸੌ ਚਾਲੀ ਕਰੋੜ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਨੇ, ਭਗਵੰਤ ਮਾਨ ਨੂੰ ਇਹ ਟਿੱਪਣੀਆਂ ਸ਼ੋਭਾ ਨਹੀਂ ਦਿੰਦੀਆਂ। ਤੇ ਭਗਵੰਤ ਮਾਨ ਵੀ ਤਾਂ ਇੱਕ ਸੂਬੇ ਦਾ ਮੁੱਖ ਮੰਤਰੀ ਹੈ ਨਾ, ਉਹ ਵੀ ਤਾਂ ਸੰਵਿਧਾਨਿਕ ਅਹੁਦੇ ਤੇ ਬੈਠਾ ਹੈ।
ਹੂੰ।
ਹਾਂਜੀ, ਭਗਵੰਤ ਮਾਨ ਕਿਹੜਾ ਕਿਸੇ ਰੇਤ ਦੇ ਟਿੱਬੇ ਤੇ ਬੈਠਾ, ਉਹ ਵੀ ਸੰਵਿਧਾਨਿਕ ਕੁਰਸੀ ਤੇ ਬੈਠਾ। ਭਗਵੰਤ ਮਾਨ ਨੇ ਟਿੱਪਣੀ ਵਿਧਾਨ ਸਭਾ 'ਚ ਕੀਤੀ ਆ ਦੋ ਤਿੰਨ ਦਿਨ ਪਹਿਲਾਂ, ਪਰ ਭਗਵੰਤ ਮਾਨ ਬਾਰੇ ਜਿਹੜੀਆਂ ਟਿੱਪਣੀਆਂ ਨੇ ਦੂਸਰੇ ਸੋਸ਼ਲ ਮੀਡੀਆ ਤੇ, ਬੀਜੇਪੀ ਤੇ, ਕਾਂਗਰਸ ਤੇ, akali dal ਦੇ ਪੇਜਾਂ ਤੇ, ਉਹ ਇਸੇ ਤਰ੍ਹਾਂ ਚੱਲ ਰਹੀ ਹੈ। ਦੇਖਿਆ ਜਾਵੇ ਤਾਂ ਕਹਿੰਦੇ ਨੇ ਨਾ, ਇੱਕ ਕਹਾਵਤ ਹੈ ਵੀ ਇਸ ਹਮਾਮ 'ਚ ਸਾਰੇ ਨੰਗੇ ਨੇ। ਸੋ ਜਿਹਦਾ ਜਦੋਂ ਦਾਅ ਲੱਗਦਾ ਸੰਦੀਪ ਜੀ, ਜਿਹਦਾ ਜਦੋਂ ਦਾਅ ਲੱਗਦਾ ਹੈ ਉਹ ਸਿਆਸੀ ਕੰਬਲ ਕੁੱਟ ਕਰ ਦਿੰਦਾ ਹੈ। ਕਮੀ ਕਿਸੇ 'ਚ ਕੋਈ ਨਹੀਂ, ਭਗਵੰਤ ਮਾਨ ਵੀ ਕਿਸੇ ਤੋਂ ਘੱਟ ਨਹੀਂ। ਜਦੋਂ ਭਗਵੰਤ ਮਾਨ ਕਿਸੇ ਤੇ ਸਿਆਸੀ ਟਿੱਚਰ ਕਰਦਾ ਹੈ, ਉਹਦਾ ਹਾਸਾ ਵੀ ਬਹੁਤ ਪੈਂਦਾ ਤੇ ਰੌਲਾ ਵੀ ਬਹੁਤ ਪੈਂਦਾ, ਕਿਉਂਕਿ ਭਗਵੰਤ ਮਾਨ ਨੂੰ ਪਤਾ ਵੀ ਕਿਹੜੀ ਗੱਲ ਕਦੋਂ ਕਰਨੀ ਹੈ। ਸੋ ਜਿਵੇਂ ਡਾਕਟਰ ਨੂੰ ਪਤਾ ਹੁੰਦਾ, ਉਹ ਨਬਜ ਦੇਖ ਕੇ ਦਵਾਈ ਦੇ ਦਿੰਦਾ, ਤੇ ਭਗਵੰਤ ਮਾਨ ਨੂੰ ਨਬਜ ਪਤਾ ਹੈ ਵੀ ਕਦੋਂ ਕਿਹੜੀ ਗੱਲ ਕਰਨੀ ਹੈ। ਔਰ ਭਗਵੰਤ ਮਾਨ ਨੇ ਜਿਹੜੀਆਂ ਟਿੱਪਣੀਆਂ ਕੀਤੀਆਂ, ਆਮ ਆਦਮੀ ਪਾਰਟੀ 'ਚ ਵੀ ਜਿਹੜੇ ਲੀਡਰ ਇਹ ਸੋਚਦੇ ਸੀ ਮਨੋ ਮਨ ਕਿ ਭਗਵੰਤ ਮਾਨ ਦੀ ਉੱਪਰ ਨੇੜਤਾ ਬਹੁਤ ਹੈ ਅਮਿਤ ਸ਼ਾਹ ਨਾਲ, ਪ੍ਰਧਾਨ ਮੰਤਰੀ ਨਾਲ, ਤੇ ਭਗਵੰਤ ਮਾਨ ਨੇ ਇੱਕੋ ਝਟਕੇ ਉਹਨਾਂ ਦਾ ਵਹਿਮ ਕੱਢਤਾ।
ਤੇ ਆਮ ਆਦਮੀ ਪਾਰਟੀ ਦੀ ਉਹ ਲੀਡਰਸ਼ਿਪ ਜਿਹੜੀ ਕਿਤੇ ਨਾ ਕਿਤੇ ਭਗਵੰਤ ਮਾਨ ਤੇ ਦਬਾਅ ਬਣਾਉਂਦੀ ਹੋਣੀ ਹੈ ਵੀ ਭਗਵੰਤ ਮਾਨ ਸਾਹਿਬ ਨੇੜਤਾ ਲੱਗਦੀ ਹੈ ਤੁਹਾਡੀ ਉੱਤੇ, ਤੇ ਭਗਵੰਤ ਮਾਨ ਨੇ ਬਿਆਨ ਜਾ ਦੇ ਕੇ ਉਹਨਾਂ ਦੇ ਵੀ ਵਹਿਮ ਕੱਢਤੇ। ਤੇ ਜਿਹੜੀ
ਵੈਸੇ ਡੱਲਾ ਸਾਹਿਬ, ਤੁਸੀਂ ਬਿਲਕੁਲ ਠੀਕ ਗੱਲ ਕਹੀ, ਨੈਰੇਟਿਵ ਇਹੀ ਚੱਲ ਰਿਹਾ ਵੀ ਭਗਵੰਤ ਮਾਨ ਹੋਣਾ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਸ਼ਬਦੀ ਹਮਲਿਆਂ ਨਾਲ ਵੀ ਮੇਰੀ ਉਹਨਾਂ ਨਾਲ ਨੇੜਤਾ ਨਹੀਂ ਆ, ਮੈਂ ਉਹਨਾਂ ਨੂੰ ਆੜੇ ਹੱਥੀਂ ਲੈ ਵੀ ਸਕਦਾ ਸ਼ਬਦੀ ਤੌਰ ਤੇ।
ਦੇਖੋ, ਅਮਿਤ ਸ਼ਾਹ ਜਾਂ ਨਰਿੰਦਰ ਮੋਦੀ ਉਹ ਵੀ ਆਪਣੇ ਆਪਣੇ ਤਰੀਕੇ ਨਾਲ ਭਗਵੰਤ ਮਾਨ ਦੇ ਉੱਤੇ ਤੰਜ ਕੱਸਦੇ ਨੇ, ਭਗਵੰਤ ਮਾਨ ਨੇ ਆਪਣੇ ਤਰੀਕੇ ਨਾਲ ਕੱਸਤਾ। ਜੇ ਪ੍ਰਧਾਨ ਮੰਤਰੀ ਨੂੰ ਇਹ ਸਵਾਲ ਕਰਤਾ ਵੀ ਤੁਸੀਂ ਬਹੁਤ ਜ਼ਿਆਦਾ ਵਿਦੇਸ਼ ਯਾਤਰਾਵਾਂ ਕਰਦੇ ਹੋ ਜੀ, ਤੁਸੀਂ ਪਾਕਿਸਤਾਨ ਉੱਤਰ ਗਏ, ਬਿਰਿਆਨੀ ਖਾ ਕੇ ਵਾਪਸ ਆ ਗਏ, ਤੇ ਇਹ ਤਾਂ ਰਾਹੁਲ ਗਾਂਧੀ ਨੇ ਵੀ ਕਈ ਵਾਰ ਟਿੱਪਣੀਆਂ ਕੀਤੀਆਂ ਨੇ। ਇਹ ਤਾਂ ਪ੍ਰਧਾਨ ਮੰਤਰੀ ਬਾਰੇ ਬਹੁਤ ਸਾਰੇ ਲੀਡਰਾਂ ਨੇ ਸਵਾਲ ਖੜੇ ਕੀਤੇ ਨੇ ਵੀ ਮੋਦੀ ਸਾਹਿਬ ਤੁਹਾਨੂੰ ਉੱਥੇ ਉੱਤਰ ਕੇ ਬਿਰਿਆਨੀ ਖਾਣ ਦੀ ਕੀ ਲੋੜ ਪੈ ਗਈ ਸੀ ਜੀ। ਇਹ ਤਾਂ ਸਵਾਲ ਸਿਆਸਤ 'ਚ ਹੁੰਦੇ ਰਹਿਣੇ ਨੇ, ਕਿਉਂਕਿ ਪਾਕਿਸਤਾਨ ਦੇ ਨਾਲ ਸਾਡੀ ਸਿਆਸੀ ਦੁਸ਼ਮਣੀ ਹੈ। ਸੋ ਕੋਈ ਵੀ ਇਸ ਤਰ੍ਹਾਂ ਦਾ ਕੰਮ ਅਗਰ ਹੋਊਗਾ ਤੇ ਉਹ ਸਵਾਲ ਉੱਠਣਗੇ, ਤੇ ਪੋਲੀਟੀਕਲ ਲੋਕ ਇਹਨਾਂ ਨੂੰ ਸਵਾਲਾਂ ਤੋਂ ਕੋਈ ਬਹੁਤਾ ਡਰਨਾ ਡਰਨਾ ਨਹੀਂ ਚਾਹੀਦਾ।
ਤੇ ਜਿਹੜੇ ਜਿਹੜੇ ਡੱਲਾ ਸਾਹਿਬ ਹੁਣ ਧਰਨੇ ਪ੍ਰਦਰਸ਼ਨਾਂ ਦਾ ਦੌਰ ਸ਼ੁਰੂ ਹੋਇਆ ਇਹ,
ਹਾਂ ਦੇਖੋ, ਹੁਣ ਤੁਸੀਂ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਉਹ ਪਾਰਟੀ ਹੈ ਸੰਦੀਪ ਜੀ ਜਿਹੜੀ ਕਿਸੇ ਵੀ ਮੁੱਦੇ ਦੀ ਮਾਰਕੀਟਿੰਗ ਕਰ ਦਿੰਦੀ ਹੈ। ਮੈਂ ਅੰਗਰੇਜ਼ੀ ਦਾ ਸ਼ਬਦ ਵਰਤ ਲਿਆ, ਕਿਸੇ ਵੀ ਮੁੱਦੇ ਦਾ ਲਾਹਾ ਆਮ ਆਦਮੀ ਪਾਰਟੀ ਲੈ ਲੈਂਦੀ ਹੈ। ਹੁਣ ਜੇ ਭਗਵੰਤ ਮਾਨ ਦੇ ਖਿਲਾਫ ਟਿੱਪਣੀਆਂ ਕੀਤੀਆਂ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸੈਣੀ, ਬੜੇ ਸਿਆਣੇ ਮੁੱਖ ਮੰਤਰੀ ਨੇ, ਉਹ ਵੀ ਪਾਰਟੀ ਲਾਈਨ 'ਚ ਬੰਨੇ ਨੇ, ਉਹਨਾਂ ਨੇ ਵੀ ਭਗਵੰਤ ਮਾਨ ਤੇ ਟਿੱਪਣੀਆਂ ਕੀਤੀਆਂ ਵੀ ਉਹਨਾਂ ਨੂੰ ਪ੍ਰਧਾਨ ਮੰਤਰੀ ਤੇ ਨਹੀਂ ਬੋਲਣਾ ਚਾਹੀਦਾ ਸੀ। ਪਰ ਬੀਜੇਪੀ ਦੇ ਤਮਾਮ ਲੀਡਰਾਂ ਨੇ, ਕੱਲ ਬੀਜੇਪੀ ਦੇ ਲੀਡਰਾਂ ਨੇ ਇੱਕ ਥਾਂ ਤੇ ਭਗਵੰਤ ਮਾਨ ਦਾ ਪੁਤਲਾ ਫੂਕਤਾ। ਪੂਰੇ ਪੰਜਾਬ 'ਚ ਬੀਜੇਪੀ ਨੇ ਭਗਵੰਤ ਮਾਨ ਦੇ ਖਿਲਾਫ ਅੰਦੋਲਨ ਛੇੜਿਆ। ਤੇ ਆਮ ਆਦਮੀ ਪਾਰਟੀ ਨੇ ਕੀ ਕੀਤਾ? ਆਮ ਆਦਮੀ ਪਾਰਟੀ ਨੇ ਵੀ ਧਰਨੇ ਪ੍ਰਦਰਸ਼ਨ ਪੰਜਾਬ 'ਚ ਕਰਾਤੇ। ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਆਮ ਆਦਮੀ ਪਾਰਟੀ ਨੇ ਧਰਨੇ ਕਰਾਤੇ ਬੀਜੇਪੀ ਦੇ ਖਿਲਾਫ। ਹਰਪਾਲ ਚੀਮਾ ਨੇ ਪ੍ਰੈਸ ਕਾਨਫਰੰਸ ਕਰਤੀ, ਉਹ ਕਹਿੰਦੇ ਬੀਜੇਪੀ ਗੈਂਗਸਟਰਾਂ ਦਾ ਹੀ ਸਪੋਰਟ ਕਰ ਰਹੀ ਹੈ। ਮਨਜਿੰਦਰ ਸਿਰਸਾ ਨੇ ਜਿਹੜਾ ਅਬੋਹਰ ਫਾਜ਼ਿਲਕਾ ਵਾਲਾ ਐਨਕਾਊਂਟਰ ਸੀ ਉਹਦੇ ਤੇ ਸਵਾਲ ਚੱਕ ਤੇ ਜਿਹੜੇ ਦੋ ਮੁੰਡੇ ਮਾਰੇ ਉੱਥੇ ਐਨਕਾਊਂਟਰ 'ਚ ਮਾਰੇ ਗਏ, ਤੇ ਬੀਜੇਪੀ ਵਾਲਿਆਂ ਨੂੰ ਇਲਜ਼ਾਮ ਲਾਤੇ ਆਪ ਨੇ ਵੀ ਤੁਸੀਂ ਗੈਂਗਸਟਰਾਂ ਦਾ ਸਮਰਥਨ ਕਰਦੇ ਹੋ, ਤੁਸੀਂ ਗੈਂਗਸਟਰਾਂ ਨੂੰ ਦੁਰਵਰਤੋਂ ਕਰਦੇ ਹੋ, ਤੇ ਜਿਹੜਾ ਉਹ ਬਿਸ਼ਨੋਈ ਆ ਮੁੰਡਾ ਲਾਰੈਂਸ ਬਿਸ਼ਨੋਈ, ਵੀ ਉਹਦੇ ਤੇ ਪੰਜਾਬ 'ਚ ਕਈ ਮਾਮਲੇ ਦਰਜ ਆ, ਤੁਸੀਂ ਸਾਨੂੰ ਪੰਜਾਬ ਨੂੰ ਨਹੀਂ ਦਿੰਦੇ, ਤੁਸੀਂ ਉਹਨੂੰ ਗੁਜਰਾਤ 'ਚ ਰੱਖ ਰੱਖਿਆ ਜਿੱਥੇ ਤੁਹਾਡਾ ਰਾਜ ਹੈ। ਸੋ ਆਮ ਆਦਮੀ ਪਾਰਟੀ ਨੇ ਇਹ ਕਹਿਤਾ ਵੀ ਅਸੀਂ ਤਾਂ ਵਪਾਰੀਆਂ ਤੇ ਟਰੇਡਰਾਂ ਦੇ ਨਾਲ ਆ, ਅਸੀਂ ਤਾਂ ਸੰਜੇ ਵਰਮਾ ਦਾ ਅਗਰ ਮਰਡਰ ਹੋਇਆ ਤੇ ਅਸੀਂ ਤਾਂ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕਰਾਂਗੇ, ਅਸੀਂ ਵਪਾਰੀਆਂ ਦੇ ਨਾਲ ਆ ਔਰ ਬੀਜੇਪੀ ਗੈਂਗਸਟਰਾਂ ਦੇ ਨਾਲ ਹੈ। ਉਹਨਾਂ ਨੇ ਪੋਸਟਰ ਛਾਪ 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 ਕੇ ਥਾਂ ਥਾਂ ਆਪ ਵਾਲਿਆਂ ਨੇ ਇਹ ਪ੍ਰੋਟੈਸਟ ਕਰਤੇ।
ਅੱਛਾ, ਇਸ ਸਾਰੀ ਸਥਿਤੀ 'ਚ ਬੀਜੇਪੀ ਵੀ ਅਖਬਾਰਾਂ ਦੇ ਮੀਡੀਆ ਤੇ ਪਹਿਲੇ ਪੰਨੇ ਤੇ ਆ ਗਈ। ਹੁਣ ਸੰਦੀਪ ਜੀ, ਤੁਹਾਡੇ ਪ੍ਰੋਗਰਾਮ 'ਚ ਅਗਰ ਕੋਈ ਡਿਸਕਸ ਹੋਣ ਲੱਗ ਜੇ ਬੰਦਾ, ਆਮ ਤੌਰ ਤੇ ਛੇਤੀ ਛੇਤੀ ਹੁੰਦਾ ਨਹੀਂ ਤੁਹਾਡੇ ਪ੍ਰੋਗਰਾਮ 'ਚ, ਕੋਈ ਵੱਡਾ ਮੁੱਦਾ ਹੋਵੇ ਤਾਂ ਹੀ ਤੁਸੀਂ ਗੱਲ ਕਿਸੇ ਦੀ ਕਰਦੇ ਹੋ। ਸੋ ਤੁਸੀਂ ਉਸੇ ਸਿਆਸਤ ਦੀ ਗੱਲ ਕਰਦੇ ਹੋ ਪੰਜਾਬ 'ਚ, ਜਿਹੜੀ ਸਿਆਸਤ ਅਸੂਲਨ ਬਹੁਤ ਜ਼ਰੂਰੀ ਹੈ ਗੱਲ ਕਰਨੀ। ਤੇ ਜੇ ਤੁਸੀਂ ਵੀ ਅੱਜ ਬੀਜੇਪੀ ਦੀ, ਗੈਂਗਸਟਰਾਂ ਦੀ, ਆਮ ਆਦਮੀ ਪਾਰਟੀ ਦੇ ਧਰਨੇ ਪ੍ਰਦਰਸ਼ਨ ਦੀ, ਇਹਨਾਂ ਦੀ ਆਪਸੀ ਲੜਾਈ ਦੀ ਗੱਲ ਕਰ ਰਹੇ ਹੋ, ਇਹਦਾ ਮਤਲਬ ਹੈ ਗੱਲ ਬਹੁਤ ਅੱਗੇ ਵੱਧ ਗਈ ਔਰ ਕਾਂਗਰਸ ਇਸ ਸਥਿਤੀ 'ਚੋਂ ਗਾਇਬ ਹੈ। ਮੈਂ ਅੱਗੇ ਵੀ ਕਹਿਣਾ ਹੁੰਦਾ, ਪੰਜਾਬ 'ਚ ਕਾਂਗਰਸ ਦੀ ਸਥਿਤੀ ਨਾ ਤਿੰਨ 'ਚ ਨਾ ਤੇਰਾਂ 'ਚ, ਵਿਧਾਨ ਸਭਾ 'ਚ ਚੌਦਾਂ, ਪੰਦਰਾਂ, ਸੋਲਾਂ ਲੀਡਰ ਤਾਂ ਕਾਂਗਰਸ ਦੇ ਹੈਗੇ ਨੇ, ਪਰ ਇਹਨਾਂ ਦੇ ਆਪਸ ਵਿੱਚ ਸੁਰ ਨਹੀਂ ਰਲਦੇ। ਕਾਂਗਰਸ ਵਾਲੇ ਤਾਂ ਇਕੱਠੇ ਬਾਈਕਾਟ ਵੀ ਨਹੀਂ ਕਰਦੇ ਵਿਧਾਨ ਸਭਾ ਦਾ। ਜੇ ਜੇ ਇਹ ਆ ਜੇ ਨਾ ਵੀ ਚਲੋ ਵੀ ਸਾਰੇ ਬਾਈਕਾਟ ਵਿਧਾਨ ਸਭਾ ਦਾ, ਅੱਧੇ ਕੁ ਫੇਰ ਬੈਠੇ ਰਹਿ ਜਾਂਦੇ ਆ, ਉਹ ਕਹਿੰਦੇ ਨਹੀਂ ਜੀ ਅਸੀਂ ਨਹੀਂ ਜਾਣਾ। ਸੋ ਕਾਂਗਰਸ ਪਾਰਟੀ ਦੀ ਸਥਿਤੀ ਉਸ ਮਰੂੰਡੇ ਵਰਗੀ ਹੈ ਵੀ ਜੇ ਉਹਨੂੰ ਕਿਸੇ ਜਗ੍ਹਾ ਇਕੱਠਾ ਕਰਕੇ ਸ਼ਿਫਟ ਵੀ ਕਰੋ ਤੇ ਕਿੰਨੇ ਫੁੱਲ ਮਰੂੰਡੇ ਦੇ ਚੌਲ ਜੇ ਭੁਰ ਜਾਂਦੇ ਆ। ਸੋ ਕਾਂਗਰਸ ਦੀ ਸਥਿਤੀ ਇਹ ਹੈ ਵੀ ਇਹ ਇਕੱਠੇ ਨਹੀਂ, ਨਾ ਵਿਰੋਧ ਕਰਨ ਚ ਇਕੱਠੇ ਨੇ, ਨਾ ਆਪਣੇ ਆਪ ਚ ਇਕੱਠੇ ਨੇ। ਅੱਛਾ, ਤੁਸੀਂ ਲੁਧਿਆਣੇ ਆਪਾਂ ਤਸਵੀਰ ਦੇਖ ਹੀ ਲਈ।
ਬਿਲਕੁਲ।
ਇਹ ਕਾਂਗਰਸ ਵਾਲੇ ਕਹਿੰਦੇ ਅਸੀਂ ਸਤਾਈ ਚ ਸਰਕਾਰ ਬਣਾਉਣੀ ਹੈ, ਪਰ ਅਸੀਂ ਲੁਧਿਆਣਾ ਜਿਮਨੀ ਚੋਣ ਅੱਡ ਅੱਡ ਲੜਾਂਗੇ। ਰਾਜਾ ਵੜਿੰਗ, ਪ੍ਰਤਾਪ ਬਾਜਵਾ ਜੀ ਅਪੀਲ ਕਾਂਗਰਸ ਦੇ ਕੈਂਡੀਡੇਟ ਆਸ਼ੂ ਲਈ ਕਰਦੇ ਰਹੇ ਵੀ ਆਸ਼ੂ ਨੂੰ ਜਿਤਾਓ, ਕਾਂਗਰਸ ਨੂੰ ਜਿਤਾਓ, ਅਸੀਂ ਜਿਤਾਵਾਂਗੇ, ਪਰ ਕਹਿੰਦੇ ਉਹਦੇ ਨਾਲ ਨਹੀਂ ਅਸੀਂ ਪ੍ਰਚਾਰ ਕਰਨਾ, ਅਸੀਂ ਦੂਰ ਬਹਿ ਕੇ ਕਵਾਂਗੇ। ਸੋ ਕਈ ਵਾਰੀ ਇਹ ਫੇਰ ਮੈਂ ਗੱਲ ਉੱਥੇ ਹੀ ਆ ਜਾਂਦਾ, ਜਿਹੜੀ ਅੱਜ ਦੀ politics ਹੈ ਸੰਦੀਪ ਜੀ, ਇਹ ਮੁੱਦੇ ਜਾਂ ਮਿਸ਼ਨ ਤੇ ਆਧਾਰਿਤ ਨਹੀਂ। ਇਹ politics ਪੋਲੀਟੀਕਲ ਪਾਰਟੀਆਂ ਕਨਫਿਊਜ਼ ਐਂਡ ਰੂਲ ਦੀ ਕੋਸ਼ਿਸ਼ ਕਰਦੀਆਂ ਨੇ ਵੀ ਅਸੀਂ ਲੋਕਾਂ ਨੂੰ ਕਨਫਿਊਜ਼ ਕਰਕੇ ਆਪਣੀ ਸਰਕਾਰ ਬਣਾ ਲਈਏ, ਪਰ ਲੋਕ ਬੜੇ ਜਾਗਰੂਕ ਨੇ, ਲੋਕ ਬੜੇ ਸਿਆਣੇ ਹੋ ਗਏ। ਪੰਜ ਮੈਂਬਰੀ ਕਮੇਟੀ ਦੀ ਲੱਖਾਂ ਦੀ ਭਰਤੀ, ਮੇਰੇ ਕੋਲੇ ਅੰਕੜੇ ਜਿਹੜੇ ਆ ਰਹੇ ਨੇ ਕਿ ਬਾਰਾਂ ਤੇਰਾਂ ਲੱਖ ਵੀ ਟੱਪ ਗਈ ਜਿਹੜੀ ਭਰਤੀ ਵਾਪਸ ਆਈ ਹੈ। ਸੋ ਲੱਖਾਂ ਦੀ ਭਰਤੀ ਜਿਹੜੀ ਪੰਜ ਮੈਂਬਰੀ ਕਮੇਟੀ ਦੀ ਹੋ ਰਹੀ ਹੈ ਸੰਦੀਪ ਜੀ, ਇਹ ਭਰਤੀ ਚੋਂ ਬਹੁਤ ਸਾਰੀਆਂ ਭਰਤੀਆਂ ਪਰਚੀਆਂ ਰੱਦ ਹੋ ਰਹੀਆਂ ਨੇ ਜਿਹੜੀਆਂ ਲੋਕਾਂ ਨੇ ਸਹੀ ਨਹੀਂ ਭਰੀਆਂ, ਕਿਸੇ ਨੇ ਮੋਬਾਈਲ ਨੰਬਰ ਗਲਤ ਦੇਤਾ ਜਾਂ ਕਿਸੇ ਦਾ ਆਧਾਰ ਕਾਰਡ ਨਹੀਂ ਵੈਰੀਫਾਈ ਹੋਇਆ। ਇਹ ਭਰਤੀ ਵੈਰੀਫਾਈ ਹੋ ਰਹੀ ਹੈ ਜਿਵੇਂ ਚੋਣ ਕਮਿਸ਼ਨ ਕਰਦਾ ਜਿਵੇਂ ਸੀਬੀਐਸਈ ਦੇ ਪੇਪਰ ਚੈੱਕ ਹੁੰਦੇ ਆ ਨਾ ਜੀ ਬੋਰਡ ਵਾਲੇ, ਇਹ ਉਦਾਂ ਭਰਤੀ ਚੈੱਕ ਹੋ ਰਹੀ ਹੈ।
ਜੀ,
ਸੋ ਇਹ ਭਰਤੀ ਕਿਉਂ ਹੋ ਰਹੀ ਹੈ? ਇਸੇ ਕਰਕੇ ਕਿ ਪੰਜਾਬ ਦੇ ਲੋਕ ਸੀਰੀਅਸ politics ਚਾਹੁੰਦੇ ਨੇ, ਸੀਰੀਅਸ ਲੀਡਰਸ਼ਿਪ ਪੰਜਾਬ 'ਚ ਚਾਹੁੰਦੇ ਨੇ ਕਿ ਪੰਜਾਬ ਦੇ ਹੱਕੀ ਲੀਡਰਸ਼ਿਪ ਆਵੇ, ਸੀਰੀਅਸ ਲੀਡਰਸ਼ਿਪ ਪੰਜਾਬ ਨੂੰ ਮਿਲੇ। ਸੋ ਮੈਂ ਤਾਂ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਹੈ ਉਹਨੂੰ ਵੋਟਰਾਂ ਦੇ ਰੂਪ 'ਚ ਦੇਖਦਾ ਵੀ ਇਹਨਾਂ ਦੇ ਬਾਰਾਂ, ਤੇਰਾਂ, ਚੌਦਾਂ ਲੱਖ ਵੋਟਰ ਪੱਕੇ ਹੋ ਗਏ, ਔਰ ਜਿਹੜੀ ਪਾਰਟੀ ਨੇ ਪੰਜਾਬ 'ਚ ਪੰਜਾਹ ਲੱਖ ਵੋਟਰ ਲੈ ਲਏ, ਜਿੱਦਣ ਇਹਨਾਂ ਦੀ ਭਰਤੀ ਪੰਜਾਹ ਲੱਖ ਦੀ ਹੋ ਗਈ, ਉਦਣ ਇਹ ਸਰਕਾਰ ਬਣਾ ਲੈਣਗੇ punjab 'ਚ। ਸੋ ਮੈਂ ਇਸ ਰੂਪ 'ਚ ਦੇਖਦਾ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਸੰਦੀਪ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।